ਬਾਪੂ ਜੀ, ਕੀ ਸੋਚੀ ਜਾਂਦੇ ਹੋ ਤੁਸੀਂ?
ਓਹੋ, ਸੋਚਣਾ ਤਾਂ ਕੀ ਹੈ।
ਹੁਣ ਤੁਸੀਂ ਇਹਨਾਂ ਦੀ ਟੈਨਸ਼ਨ ਨਾ ਲੈ ਕੇ ਖੜ ਜਿਓ।
ਇਹਨਾਂ ਦੀ ਟੈਨਸ਼ਨ ਮੈਨੂੰ ਕਾਹਦੇ ਲਈ ਹੋਣੀ ਹੈ? ਮੈਂ ਤਾਂ ਬਸ ਐਂ ਸੋਚੀ ਜਾਂਦਾ ਵੀ ਇੰਨੀ ਕੀਤੀ ਕਰਾਈ ਮਿਹਨਤ ਤੇ ਕਿਤੇ ਪਾਣੀ ਨਾ ਫਿਰ ਜੇ।
ਕੀ ਮਤਲਬ ਬਾਪੂ?
ਉਹ ਮਤਲਬ ਕੀ, ਉਹੀ ਗੱਲ, ਮੈਂ ਇੰਨਾ ਕੁਝ ਕਹਿ ਕਹਾ ਕੇ ਮਸਾਂ ਤਾਂ ਕਾਲੇ ਵਰਗਿਆਂ ਦੇ ਉਹਨਾਂ ਦੀ ਉਹਦੀ ਮਾਂ ਦੇ ਦਿਲ ਦੇ ਵਿੱਚ ਨਫ਼ਰਤ ਪਾ ਕੇ ਆਇਆ ਮਨਿੰਦਰ ਵਾਸਤੇ, ਕਿਤੇ ਬੁੜਾ ਜਿਹਾ ਜਾ ਕੇ ਫੇਰ ਨਾ ਸਾਰੀ ਕੁਝ ਸੈੱਟ ਕਰਦੇ ਕੰਮ 'ਚ।
ਓਹੋ ਬਾਪੂ, ਆਹੀ ਤਾਂ ਤੁਹਾਨੂੰ ਮੈਂ ਖੁਸ਼ਖਬਰੀ ਸੁਣਾਉਣ ਆਈ ਸੀ। ਬੁੜੇ ਨੇ ਤੇ ਬਲਤੇਜ ਨੇ ਜਾਣ ਤੋਂ ਮਨਾ ਕਰਤਾ, ਜਾਂਦੇ ਨਹੀਂ ਹੈਗੇ ਹੁਣ ਉੱਥੇ।
ਜਾਂਦੇ ਨਹੀਂ?
ਹਾਂ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਇਹੋ ਜਿਹੀ ਕੀ ਗੱਲ ਆਈ ਹੈ, ਉਹਨਾਂ ਨੇ ਤਾਂ ਸਾਫ਼ ਹੀ ਇਨਕਾਰ ਕਰਤਾ, ਕਹਿੰਦੇ ਅਸੀਂ ਨਹੀਂ ਜਾਣਾ। ਜਿਵੇਂ ਕਹਿੰਦੇ ਬਾਪੂ ਨੇ ਕਿਹਾ, ਤੇਰੇ ਪਿਓ ਨੇ ਕਿਹਾ, ਅਸੀਂ ਤਾਂ ਉਵੇਂ ਹੀ ਮੰਨਾਂਗੇ।
ਅੱਛਾ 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 ਅੱਛਾ।
ਮੈਂ ਤਾਂ ਬਾਪੂ ਆਪ ਸੋਚ ਕੇ ਹੈਰਾਨ ਆ ਵੀ ਬੁੜਾ ਇੰਨਾ ਜਿਹੜਾ ਬੁੜਕਦਾ ਸੀ ਹੈ, ਤੇ ਹੁਣ ਦੇਖ ਲੈ ਤੁਹਾਡੀਆਂ ਗੱਲਾਂ 'ਚ ਕਿਵੇਂ ਆ ਗਿਆ।
ਮੈਂ ਕੀ ਪਤਾ ਉਹਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੁਣ। ਪਰ
ਚੰਗੀਆਂ ਹੀ ਲੱਗੀਆਂ ਹੋਣਗੀਆਂ, ਉਦੋਂ ਜ਼ਿਆਦਾ ਕਾਹਲੀ ਕਰਨ ਲੱਗ ਜਾਂਦਾ, ਫਿਰ ਉਹਨੇ ਠੰਡੇ ਮਤੇ ਨਾਲ ਸੋਚਿਆ ਨਾ, ਲੱਗਦਾ ਤੁਹਾਡੀਆਂ ਗੱਲਾਂ ਉਹਦੇ ਦਿਮਾਗ 'ਚ ਵੜ ਗਈਆਂ।
ਨਾਲੇ ਮੇਰੀ ਗੱਲ ਸੁਣ, ਤੂੰ ਨਾ ਹੁਣ ਜਿਹੜਾ ਤੈਨੂੰ ਮੈਂ ਕੰਮ ਸਮਝਾਇਆ ਸੀ ਉਹ ਵੀ ਕਰ ਦੇ।
ਬਾਪੂ, ਹੁਣ ਕੀ ਜ਼ਰੂਰਤ ਹੈ ਜਦੋਂ ਜਾਂਦੇ ਹੀ ਨਹੀਂ ਉੱਥੇ।
ਓਹੋ, ਪੈਂਚਰ ਹਮੇਸ਼ਾ ਪੱਕਾ ਲਾਈਦਾ ਹੁੰਦਾ। ਕੱਲ ਨੂੰ ਇਹ ਬੰਦੇ ਕਿਤੇ ਦੁਬਾਰਾ ਕੋਈ ਗੱਲਬਾਤ ਆਪਣੇ ਤੇ ਉਹ ਕਰਨ, ਇਹੋ ਜਿਹੀ ਚੀਜ਼ ਕਰਕੇ ਰੱਖਿਆ ਕਰੋ ਪਹਿਲਾਂ।
ਉਹ ਤਾਂ ਗੱਲ ਠੀਕ ਹੈ, ਚੱਲ ਕੋਈ ਨਾ ਬਾਪੂ, ਇਹੋ ਜਿਹੀ ਗੱਲ ਹੋਣ ਲੱਗੀ ਮੌਕੇ ਤੇ ਤੇਰੀ ਧੀ ਸਾਂਭ ਹੀ ਲਊਗੀ।
ਬਸ ਬਸ ਬਸ, ਤੇਰੇ ਧਿਆਨ 'ਚ ਹੋਣੀ ਚਾਹੀਦੀ ਹੈ ਨਾ ਗੱਲ, ਤਾਂ ਮੈਂ ਤੈਨੂੰ ਕਹੀ ਇਹ ਗੱਲ।
ਹਾਂ ਹਾਂ ਠੀਕ ਹੈ, ਨਹੀਂ ਮੇਰੇ ਧਿਆਨ 'ਚ ਹੀ ਹੈ, ਮੈਂ ਤਾਂ ਸੋਚ ਰੱਖਿਆ ਸੀ, ਮੈਂ ਕਿਹਾ ਜੇ ਇਹ ਉੱਧਰ ਜਾਣ ਲੱਗੇ ਨਾ, ਮੈਂ ਤਾਂ ਆਪਦਾ ਉਹਦੀ ਨਾਟਕ ਕਰਨ ਲੱਗ ਜੂ।
ਬਸ ਠੀਕ ਹੈ, ਬਾਕੀ ਮੈਂ ਦੇਖਦਾ ਇਹ ਕੀ ਕਰਦੇ ਆ ਕੀ ਨਹੀਂ।
ਨਾਲੇ ਬਾਪੂ ਇੱਕ ਗੱਲ ਹੋਰ, ਇਹ ਬੁੜੇ ਨੇ ਤੇ ਬਲਤੇਜ ਨੇ ਤਾਂ ਮੈਨੂੰ ਜ਼ੋਰ ਪਾ ਕੇ ਆਖਿਆ ਵੀ ਤੇਰੇ ਪਿਓ ਨੂੰ ਇੱਥੇ ਰੱਖ ਅੱਜ ਦਾ ਦਿਨ, ਵਧੀਆ ਮੀਟ ਮੂਟ ਦਾ ਪ੍ਰਬੰਧ ਕਰਨਗੇ।
ਇਹਨਾਂ ਨੇ ਜਿਹੜਾ ਸੋਚਿਆ ਨਾ ਵੀ ਭਾਈ ਐਂ ਦਾਰੂ ਪਿਆ ਦਿਆਂਗੇ ਤੇ ਮੀਟ ਬਣਾ ਲਾਂਗੇ ਤੇ ਜਾਂ ਐਂ ਗੱਲਬਾਤ ਕਰੀ ਜਾਂਦੇ ਹੈਗੇ ਹੈਂ, ਇਹ ਮੈਨੂੰ ਦਾਲ 'ਚ ਕਾਲਾ ਲੱਗਦਾ ਵੈਸੇ।
ਉਹ ਨਹੀਂ ਬਾਪੂ, ਤੁਸੀਂ ਤਾਂ ਉਹੀ ਸੋਚੀ ਜਾਂਦੇ ਹੋ, ਕੁਛ ਨਹੀਂ ਦਾਲ ਚ ਕਾਲਾ ਆਇਆ, ਆ ਗਿਆ ਆਪਣੀਆਂ ਗੱਲਾਂ 'ਚ ਬਸ ਹੁਣ।
ਚੱਲ ਕੋਈ ਗੱਲ ਨਹੀਂ, ਦੇਖਦੇ ਹਾਂ, ਕੋਈ ਨਹੀਂ, ਕਰ ਲੈ ਕੰਮ ਕਰ।
ਬਾਕੀ ਤੁਹਾਡੇ ਦਿਮਾਗ 'ਚ ਸਕੀਮਾਂ ਪਈਆਂ ਹੁੰਦੀਆਂ, ਤੁਸੀਂ ਨਾਲ ਦੀ ਨਾਲ ਚਲਾਈ ਲੈਣੀਆਂ ਨੇ।
ਉਹੀ ਆ ਸਕੀਮ ਤਾਂ ਫਿਰ ਹੁਣ ਲੜਾਉਣੀ ਪੈਣੀ ਆ, ਕੋਈ ਨੀ।
ਚੱਲ ਠੀਕ ਹੈ, ਤੁਸੀਂ ਨਾ ਐਂ ਕਰੋ, ਮੈਂ ਫਿਰ ਸਬਜ਼ੀ ਸੁਬਜ਼ੀ ਉਹ ਬਣਾ ਲਾਂ ਜਿਹੜੀ ਕਹਿੰਦੇ ਨੇ ਬਣਾਉਣ ਨੂੰ।
ਠੀਕ ਹੈ, ਹਾਂ ਹਾਂ ਹਾਂ, ਬਣਾਓ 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 ਬਣਾਓ।
ਠੀਕ ਹੈ, ਬਾਕੀ ਤੁਸੀਂ ਜਿਹੜੀਆਂ ਗੱਲਾਂ ਸੁੰਘਣੀਆਂ ਇਹਨਾਂ ਦਾ ਮੂੰਹ ਸੁੰਘ ਲਓ, ਜਿਹੜੀਆਂ ਗੱਲਾਂ ਵੀ ਕਹਿੰਦੇ ਨੇ ਇਹ, ਤੁਹਾਨੂੰ ਪਤਾ ਲੱਗ ਹੀ ਜਾਣਾ।
ਹੂੰ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕਰ
ਚੱਲ ਠੀਕ ਹੈ ਬਾਪੂ, ਮੈਂ ਬਣਾ ਲਾਂ ਸਬਜ਼ੀ।
ਕਮਲੀਏ ਕੁੜੀਏ ਨਾ ਭਲਾ ਜੀ, ਤੈਨੂੰ ਸਾਰਾ ਕੁਝ ਕਿੱਥੋਂ ਪਤਾ ਹੋਣਾ? ਇਹ ਤਾਂ ਇੱਕ ਨੰਬਰ ਦੇ ਖਚਰੇ ਬੰਦੇ ਆ। ਮੈਨੂੰ ਇੱਕ ਗੱਲ ਸਮਝ ਨਹੀਂ ਲੱਗੀ, ਇਹ ਦਾਰੂ ਜੀ ਪਿਆ ਕੇ ਤੇ ਮੀਟ ਜਿਹਾ ਖਵਾ ਕੇ ਕਿਤੇ ਮੇਰੀ ਬਲੀ ਤਾਂ ਨਹੀਂ ਦੇਣਾ ਚਾਹੁੰਦੇ? ਪਰ ਚਲ ਕੋਈ ਗੱਲ ਨਹੀਂ, ਆਪਾਂ ਕੀ ਲੈਣਾ, ਆਪਾਂ ਮਨਾ ਕੋਈ ਨਾ ਕੋਈ ਹੋਰ ਸਕੀਮ ਤਿਆਰ ਰੱਖ, ਕਿਉਂਕਿ ਨਹਿਲੇ ਤੇ ਦਹਿਲਾ ਤਾਂ ਆਪਾਂ ਨੂੰ ਮਾਰਨਾ ਪੈਣਾ। ਬਾਜੀ ਕਦੋਂ ਵੀ ਪਲਟ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ ਇਹ। ਕੋਈ ਨਹੀਂ, ਦੇਖਦੇ ਹਾਂ ਦੇਖਦੇ ਹਾਂ ਫਿਰ ਇਹ ਬੁੜਾ ਕਰਦਾ ਕੀ ਹੈ, ਫਿਰ ਉਹ ਤੋਂ ਬਾਅਦ ਮੇਰਾ ਕਮਾਲ। ਚੱਲ ਵੀ ਮਨਾ, ਹੁਣ ਆਇਆ ਕਰ, ਲਾਇਆ ਖੇਤ ਨੂੰ ਗੇੜਾ, ਨਾਲੇ ਬਾਹਰ ਅੰਦਰ ਜਾਇਆ, ਨਾਲੇ ਤੋਰਾ ਫੇਰਾ ਕਰਿਆ, ਫਿਰ ਦੇਖਦੇ ਹਾਂ ਕੀ ਕਹਿੰਦੇ ਤੇ ਕੀ ਕਹਾਣੀ ਵਾਪਰਦੀ ਹੈ।
ਆ ਜਾ ਨੀ।
ਨਾਲੇ ਤਾਂ ਉੱਥੇ ਮੈਂ ਭਕਾਈ ਗਰਮੀ ਚ ਮਰੀਆਂ ਹੈ, ਨਾਲੇ ਕੁਛ ਪੱਲੇ ਨਹੀਂ ਪਿਆ ਆਪਣੇ।
ਨਹੀਂ ਮੰਮੀ, ਮੈਨੂੰ ਕੀ ਪਤਾ ਸੀ, ਮੈਂ ਤਾਂ ਉਹਨਾਂ ਨਾਲ ਗੱਲ ਕੀਤੀ ਸੀ ਉੱਥੇ ਉਹਦੇ ਬਾਪੂ ਮੂਹਰੇ ਆਪਦੇ ਚੁੱਪ ਕਰਕੇ ਬੈਠੀ ਰਹੀ, ਕੁਝ ਬੋਲੀ ਨਹੀਂ।
ਤੂੰ ਐਂ ਤਾਂ ਵੇਖ, ਉਹਦਾ ਬਾਪੂ ਤੇ ਉਹਦਾ ਭਰਾ ਆ ਕਿੰਨਾ ਭੈੜਾ, ਕਿਵੇਂ ਬੋਲਦੇ ਸੀ ਹਨਾ।
ਹਾਂ, ਤੇ ਉੱਤੋਂ ਗੱਲ ਦਾ ਲੁੱਕ ਹੋਰ ਰੱਖਦੇ ਸੀ, ਦੇਖ ਲਾ ਐਡੀ ਗੱਲ ਹੋਈ ਤੇ ਕਹਿੰਦੇ ਕੋਈ ਗੱਲ ਨਹੀਂ।
ਫਿਰ ਲੁਕੋ ਤਾਂ ਰੱਖਦੇ ਆ ਵੀ ਸਾਡੀ ਗੱਲ ਕਿਤੇ ਬਾਹਰ ਨਾ ਨਿਕਲ ਜੇ, ਤਾਂ ਹੀ ਲੁਕੋ ਰੱਖਦੇ ਆ ਗੱਲ ਦਾ।
ਉਹਦੀ ਭਾਬੀ ਜੀ ਨੇ ਦੱਸਤਾ ਆਪਾਂ ਨੂੰ ਤਾਂ ਪਤਾ ਲੱਗ ਗਿਆ, ਨਹੀਂ ਕੀ ਇੱਥੋਂ ਪਤਾ ਲੱਗਣਾ ਸੀ ਆਪਾਂ ਨੂੰ।
ਨਹੀਂ, ਉਹ ਮੈਨੂੰ ਐਂ ਲੱਗਦਾ ਵੀ ਉਹ ਚੰਗੀ ਆ ਜਿਹੜੀ ਸਾਰੀਆਂ ਗੱਲਾਂ ਦੱਸ ਗਈ।
ਕਿਹੜੀ ਚੰਗੀ ਹੈ ਮੰਮੀ, ਉਹ ਤਾਂ ਆਪ ਗੁੰਨੇ ਦੇ ਪਿੱਛੇ ਫਿਰਦੀ ਹੈ, ਉਹਨੂੰ ਆਏ ਵੀ ਮੇਰੇ ਕੋਲ ਰਹਿ ਜਾ ਮੁੰਡਾ।
ਅੱਛਾ।
ਹਾਂ, ਉਹ ਤਾਂ ਆਪ ਲਾਲਚ ਕਰਦੀ ਆ।
ਨਾ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਇੱਕ ਸਕੀਮ ਦੇਵਾਂ।
ਕੀ ਮਾਂ, ਦੇ ਨਾ।
ਐਂ ਤਾਂ ਤੇਰੇ ਮਨਿੰਦਰ ਹੱਥ 'ਚ ਨਹੀਂ ਆਉਂਦੀ ਤੇ ਨਾ ਆਵੇ ਮੁੰਡਾ, ਠੀਕ ਹੈ ਨਾ?
ਘਰ ਦੇ ਨਹੀਂ ਆਉਣ ਦਿੰਦੇ, ਜੇ ਮਨਿੰਦਰ ਆ ਵੀ ਗਈ, ਉਹ ਤਾਂ ਬਾਪੂ ਤੇ ਭਰਾ ਹੈਗਾ ਤਾਂ ਉਹੀ ਗੱਲਾਂ ਚ ਲਾ ਲੈਂਦੇ ਆ ਉਹਨੂੰ।
ਆਹੋ, ਕਿੰਨਾ ਬੋਲਦੇ ਸੀਗੇ। ਮੈਂ ਤਾਂ ਤੈਨੂੰ ਐਂ ਦੱਸਦੀ ਆ, ਤੂੰ ਨਾ ਸਭ ਤੋਂ ਪਹਿਲਾਂ ਗੁੰਨੇ ਨੂੰ ਮਗਰ ਲਾ ਆਪਦੇ।
ਗੁੰਨੇ ਨੂੰ ਮਗਰ ਕਿਵੇਂ ਲਾਵਾਂ?
ਕਿਵੇਂ ਲਾਵੇਂਗੀ? ਜਦੋਂ ਕਿਤੇ ਸਕੂਲ ਪੜਨ ਜਾਂਦਾਗਾ ਜਾਂ ਕਿਤੇ ਖੇਡਣ ਜਾਂਦਾਗਾ, ਉਦੋਂ ਤੁਸੀਂ ਮਿਲੋ ਉਹਨੂੰ।
ਹੁਣ ਮੰਮੀ ਐ ਪਿੱਛੇ ਪਿੱਛੇ ਕੌਣ ਰਹੂਗਾ? ਉਹਦਾ ਰਾਜਪਾਲ ਤਾਂ ਮੇਰੀ ਗੱਲ ਸੁਣਦਾ ਨਹੀਂ।
ਫਿਰ ਭਾਈ ਜੇ ਤੁਸੀਂ ਜ਼ਮੀਨ ਲੈਣੀ ਆ, ਫਿਰ ਤਾਂ ਪਿੱਛੇ ਫਿਰਨਾ ਵੀ ਪਊਗਾ, ਫਿਰ ਤਾਂ ਭਕਾਈ ਮਾਰੀ ਦਾ ਫਾਇਦਾ। ਜੇ ਤੁਸੀਂ ਨਹੀਂ ਕੁਝ ਲੈਣਾ, ਫਿਰ ਚੁੱਪ ਕਰਕੇ ਘਰੇ ਬਹਿ ਜਾਓ। ਕਿਉਂ ਮੇਰੇ ਨਾਲ ਟੱਕਰਾਂ ਮਰਵਾਈ ਜਾਂਦੀ ਹੈ?
ਪਿੱਛੇ ਵੀ ਫਿਰ ਲਾਂਗੇ ਤੇ ਕਵਾਂਗੇ ਕੀ ਉਹਨੂੰ?
ਕਹਿਣਾ ਕੀ ਆ ਉਹਨੂੰ? ਪਹਿਲਾਂ ਸਭ ਤੋਂ ਪਹਿਲਾਂ ਉਹਨੂੰ ਬਸ ਚ ਕਰ। ਉਹਨੂੰ ਤੂੰ ਇਹ ਗੱਲ ਕਹਿ ਵੀ ਜਿਹੜੀ ਮਨਿੰਦਰ ਹੈ ਤੇ ਉਹਦੇ ਪੇਕੇ ਹੈ, ਇਹਨਾਂ ਨੇ ਰਲ ਕੇ ਤੇਰੇ ਪਿਓ ਨੂੰ ਮਾਰਿਆ, ਤੇ ਨਾਲੇ ਵੀ ਮਨਿੰਦਰ ਦੇ ਨਾ ਬਾਹਰ ਕਿਸੇ ਨਾਲ ਗਲਤ ਸੰਬੰਧ ਸੀਗੇ।
ਹਾਂ ਮੰਮੀ।
ਹਾਂ।
ਆਹ ਗੱਲ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆਈ।
ਜਦੋਂ ਤੂੰ ਆਹ ਗੱਲਾਂ ਕਹੇਂਗਾ ਨਾ, ਤੂੰ ਵੇਖੀ ਮੁੰਡਾ ਤੁਹਾਡੇ ਅੱਗੇ ਪਿੱਛੇ ਫਿਰੂਗਾ ਤੇ ਫਿਰ ਜਿਵੇਂ ਮਰਜ਼ੀ ਉਹਨੂੰ ਇੱਥੇ ਲੈ।
ਉਹੀ ਤਾਂ ਗੱਲ ਹੈ ਮੰਮੀ, ਫਿਰ ਤਾਂ ਜਾਣ ਦੀ ਲੋੜ ਵੀ ਨਹੀਂ, ਆਪੇ ਆਊਗਾ ਸਾਡੇ ਕੋਲ।
ਤੇ ਹੋਰ ਫਿਰ ਤਾਂ ਭੱਜਿਆ ਆਊਗਾ।
ਅਸੀਂ ਤਾਂ ਐਵੇਂ ਇਹਨਾਂ ਕੋਲ ਫਿਰਦੇ ਰਹੇ, ਬੇਇੱਜ਼ਤੀ ਕਰਾ ਕੇ ਅਸੀਂ ਆ ਜਾਂਦੇ ਆ।
ਉਹ ਫਿਰਦੇ ਹੋ ਤੁਸੀਂ ਤਾਂ ਭਕਾਈ ਕਰਦੇ। ਜੇ ਤੁਸੀਂ ਇਹੀ ਗੱਲਾਂ ਮੈਨੂੰ ਪਹਿਲਾਂ ਦੱਸੀਆਂ ਹੁੰਦੀਆਂ, ਹੁਣ ਨੂੰ ਕਿੱਦੇ ਦਾ ਤੁਹਾਡਾ ਮਸਲਾ ਹੱਲ ਕਰ ਦਿੰਦੀ।
ਮੰਮੀ, ਮੈਂ ਤਾਂ ਕੀ ਪਤਾ ਸੀਗਾ, ਮੈਨੂੰ ਤਾਂ ਪਹਿਲਾਂ ਵਧੀਆ ਗੱਲ ਕੀਤੀ ਹੁੰਦੀ, ਐਵੇਂ ਭਕਾਈ ਮਾਰੀ ਗਈ ਇਹਨਾਂ ਨਾਲ ਮੈਂ ਤਾਂ। ਚੱਲ ਪਾਣੀ ਲਿਆਉਣੇ ਤੇਰੇ।
ਜਾ ਲਿਆ ਪਾਣੀ।
ਹਾਂ, ਤੇ ਮੈਂ ਤਾਂ ਐ ਕਹਿੰਦੀ ਸੀ, ਦੇਖ ਲੈ ਐਂ ਕਹਿੰਦੇ ਸੀ ਵੀ ਰੱਖੀ ਨਹੀਂ, ਉਦੋਂ ਤਾਂ ਐ ਨਹੀਂ ਕਰੀ, ਮੈਂ ਕਿਵੇਂ ਰੱਖ ਲੈਂਦੀ ਆਪਦੇ ਬਰਾਬਰ?
ਨਹੀਂ, ਬਰਾਬਰ ਤਾਂ ਨਹੀਂ ਰੱਖ ਸਕਦੀ ਸੀ। ਜਦੋਂ ਤੁਹਾਡੀ ਘਰੇ ਇਹ ਗੱਲ ਚੱਲੀ ਸੀ, ਉਦੋਂ ਮੈਨੂੰ ਤਾਂ ਫੁੱਟ ਜਾਂਦੀ, ਮੈਨੂੰ ਕਹਿ ਦਿੰਦੀ, ਮੈਂ ਕੋਈ ਸਕੀਮ ਤਾਂ ਲਾ ਲੈਂਦੀ। ਆਪਾਂ ਇੱਥੋਂ ਜਾਣ ਹੀ ਨਹੀਂ ਦਿੰਦੇ ਸੀ, ਜਿਹੜੀਆਂ ਹੁਣ ਧੱਕੇ ਖਾਂਦੀਆਂ ਫਿਰਦੀਆਂ ਉੱਥੇ ਉਹਨੂੰ ਲਿਆਉਣ ਵਾਸਤੇ।
ਮੰਮੀ ਉਹਦੇ ਆਪਦੇ ਲੱਛਣ ਹੈ ਨਹੀਂ ਸੀ ਇੱਥੇ ਰਹਿਣ ਦੇ, ਹੁਣ ਤਾਂ ਬਸ ਮਾੜਾ ਜਿਹਾ ਬਹਾਨਾ ਚਾਹੀਦਾ ਸੀ, ਉਹ ਮਿਲ ਗਿਆ ਸੀ, ਬਾਕੀ ਚੱਕ ਕੇ ਝੋਲਾ।
ਉਹਨੇ ਫਿਰ ਇੱਥੇ ਰਹਿ ਕੇ ਵੀ ਕੀ ਕਰਨਾ ਸੀ, ਮੈਨੂੰ ਐ ਦੱਸ ਪਹਿਲਾਂ।
ਨਾ ਆਪਦਾ ਹੁਣ ਉੱਥੇ ਵੀ ਰਹੀ ਜਾਂਦੀ ਸੀਗੀ ਤੇ ਦੂਜਾ ਵਿਆਹ ਕਰਾ ਲਿਆ, ਕੀ ਉਹ ਖੇ ਖਾਂਦਾ ਫਿਰਦਾ ਬਾਹਰ ਕੁੜੀਆਂ ਨਾਲ।
ਆਪਾਂ ਨੂੰ ਕੀ ਪਤਾ ਹੈ ਕਿਹਦੇ ਚ ਨੁਕਸ ਹੈ, ਮਨਿੰਦਰ ਚ ਹੈ ਕਿ ਉਹਦੇ ਚ ਨਾ, ਆਪਾਂ ਕਿਹੜਾ ਦੇਖਿਆ ਹੋਇਆ ਜਾ ਕੇ।
ਕੀ ਪਤਾ, ਤਾਂ ਹਜੇ ਵੀ ਪਰਦੇ ਪਾਈ ਜਾਂਦੇ ਆ, ਕਹਿੰਦੇ ਫੋਟੋਆਂ ਜੋੜਦਾ। ਐਂ ਕੌਣ ਜੋੜਦਾ? ਜੇ ਮੰਮੀ ਖਿਚਾਈਏ ਕਿਸੇ ਨਾਲ ਕੋਈ ਗੱਲਬਾਤ ਤਾਂ ਹੀ ਫੋਟੋਆਂ ਜੋ ਉਹ ਦਿਖਾਈਆਂ ਅਗਲੀ ਨੇ।
ਮਰਜ਼ੀ ਹੋਵੇ, ਤੈਨੂੰ ਮੈਂ ਜਿਹੜੀ ਸਕੀਮ ਦੱਸੀ ਹੈ ਨਾ, ਤੂੰ ਰਾਜਪਾਲ ਨੂੰ ਕਹਿ ਕੇ ਉਵੇਂ ਹੀ ਕਰ।
ਹਾਂ, ਕੋਈ ਨਾ, ਆ ਜਾਂਦੇ ਰਾਜਪਾਲ ਨੂੰ, ਉਹਨਾਂ ਨਾਲ ਮੈਂ ਗੱਲ ਕਰੂੰਗੀ। ਉਹ ਕਿਹੜੇ ਕਿ ਮੇਰੀ ਗੱਲ ਸੁਣਦਾ, ਐਵੇਂ ਫਿਰ ਮੈਨੂੰ ਬੋਲਣ ਤੇ ਮਜਬੂਰ ਕਰਦਾ।
ਗੱਲ ਤਾਂ ਭਾਈ ਤੂੰ ਕਿਹੜਾ ਸੁਣਦੀ ਆ? ਜੇ ਤੂੰ ਮੈਨੂੰ ਪਹਿਲਾਂ ਸਾਰਾ ਕੁਝ ਦੱਸਿਆ ਹੁੰਦਾ, ਅੱਜ ਆ ਰੋਲਾ ਹੀ ਨਹੀਂ ਪੈਂਦਾ ਸੀ ਆਪਾਂ ਨੂੰ, ਜਿਵੇਂ ਫਿਰਦੀਆਂ ਭੌਂਕਦੀਆਂ ਅੱਜ ਆਪਾਂ।
ਚੱਲ ਕੋਈ ਨਾ ਮੰਮੀ, ਹੁਣ ਤੁਸੀਂ ਮੈਨੂੰ ਦੱਸਤੀ, ਮੈਂ ਰਾਜਪਾਲ ਨਾਲ ਗੱਲ ਕਰੂੰਗੀ, ਫਿਰ ਦੇਖਦੇ ਕੀ ਬਣਦਾ। ਠੀਕ ਹੈ, ਮੈਂ ਪਾਣੀ ਲਿਆਉਣੀ।
ਜਾ ਲਿਆ।
ਮਨਿੰਦਰ ਪੁੱਤ, ਓ ਮਨਿੰਦਰ।
ਹਾਂਜੀ ਬਾਪੂ, ਕੀ ਹੋ ਗਿਆ? ਕਿਉਂ ਆਵਾਜ਼ਾਂ ਮਾਰੀ ਜਾਂਦੇ ਹੋ?
ਬੈਠ ਉਰੇ, ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ, ਦੱਸੋ।
ਉਹ ਤੇਰੀ ਭਰਜਾਈ ਕਿੱਥੇ ਆ?
ਉਹ ਤਾਂ ਬਾਹਰ ਬੋਕਰ ਲਾਈ ਜਾਂਦੀ ਆ।
ਤੇ ਮਾਸੜ ਤੇਰਾ?
ਉਹ ਮਤਲਬ ਬਾੜੇ 'ਚ ਬੈਠੇ ਆ।
ਬੈਠਾ ਰਹਿਣ ਦੇ, ਕੋਈ ਗੱਲ ਨਹੀਂ ਪੁੱਤ। ਅੱਜ ਨਾ ਮੈਂ ਤੇਰੇ ਨਾਲ ਇਹੀ ਗੱਲ ਕਰਨੀ ਆ ਕਿ ਮੇਰੇ ਕੋਲ ਨਾ ਕਾਲੇ ਦਾ ਫੋਨ ਆਇਆ ਸੀਗਾ।
ਅੱਛਾ, ਕੀ ਕਹਿੰਦਾ ਸੀ?
ਕਹਿਣਾ ਕੀ ਸੀਗਾ, ਆ ਜਿਹੜੀਆਂ ਗੱਲਾਂ ਤੇਰੇ ਮਾਸੜ ਨੇ ਦੱਸੀਆਂ ਆ ਕੇ ਵੀ ਕਾਲੇ ਨੇ ਐਂ ਕੀਤਾ, ਮੇਰੇ ਥੱਪੜ ਮਾਰਿਆ, ਇਹ ਕਰਿਆ, ਉਹ ਕਰਿਆ, ਇਹ ਸਾਰੀਆਂ ਗੱਲਾਂ ਝੂਠ ਆ ਪੁੱਤ।
ਮੈਂ ਕੱਲ ਕਹਿ ਤਾਂ ਦਿੱਤਾ ਸੀਗਾ ਵੀ ਮੈਨੂੰ ਲੱਗਦਾ ਨਹੀਂ ਵੀ ਕਾਲਾ ਐਂ ਕਰੂਗਾ। ਹੁਣ ਸਾਡੇ ਘਰ ਰਿਸ਼ਤੇਦਾਰ ਆਉਂਦੇ ਆ, ਮੈਨੂੰ ਪਤਾ ਹੀ ਆਪਦੇ ਟੱਬਰ ਦਾ ਵੀ ਉਹ ਇਹੋ ਜਿਹਾ ਕੁਝ ਕਰ ਸਕਦੇ ਆ ਕਿ ਨਹੀਂ ਕਰ ਸਕਦੇ।
ਉਹ ਤਾਂ ਭਾਈ ਪੂਰਾ ਰਾਜੀ ਆ ਤੈਨੂੰ ਲੈ ਕੇ ਜਾਣ ਨੂੰ ਇੱਥੋਂ, ਉਹ ਤਾਂ ਮਾਫੀ ਮੰਗਣ ਨੂੰ ਤਿਆਰ ਆ। ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਮੈਂ ਆਉਂਗਾ ਇੱਥੇ, ਮੈਂ ਆ ਕੇ ਸਾਰੀ ਗੱਲ ਮੂੰਹ ਤੇ ਕਰੂੰਗਾ, ਤਾਂ ਹੀ ਆਪਾਂ ਤੇਰੇ ਮਾਸੜ ਨੂੰ ਇੱਥੇ ਰੱਖਿਆ।
ਇਹਨਾਂ ਨੂੰ ਪਤਾ?
ਕਿਸੇ ਨੂੰ ਕੁਝ ਨਹੀਂ ਪਤਾ, ਬਲਤੇਜ ਨੂੰ ਪਤਾ, ਉਹਨੂੰ ਦੱਸਿਆ ਸੀ ਮੈਂ। ਉਹ ਕਹਿੰਦਾ ਕੋਈ ਨਾ, ਆਪਾਂ ਇਹਨੂੰ ਰੱਖ ਲਾਂਗੇ ਉਰੇ।
ਅੱਛਾ, ਅੱਜ ਆਉਣਗੇ ਬਾਪੂ?
ਹਾਂ, ਅੱਜ ਆਉਣਗੇ। ਤੈਨੂੰ ਮੈਂ ਤਾਂ ਦੱਸਦਾ ਵੀ ਉਹ ਆਉਣਗੇ, ਤੂੰ ਰੋਟੀ ਪਾਣੀ ਦਾ ਪ੍ਰਬੰਧ ਕਰ ਲਈ।
ਉਹ ਤਾਂ ਕੋਈ ਗੱਲ ਨਹੀਂ, ਕਰ ਲੂੰਗੀ ਬਾਪੂ। ਫੋਨ ਤਾਂ ਮੈਨੂੰ ਵੀ ਆਇਆ ਸੀਗਾ ਕਾਲੇ ਦਾ ਕੁਛ ਕੁ ਦਿਨ ਪਹਿਲਾਂ ਤੇ ਪਰ ਮੈਂ ਉਹਦੀ ਗੱਲ ਜੀ ਨਹੀਂ ਸੁਣੀ, ਮੈਨੂੰ ਤਾਂ ਗੁੱਸਾ ਆਇਆ ਹੋਇਆ ਸੀਗਾ, ਮੈਂ ਤਾਂ ਅੱਗੋਂ ਲੜ ਪਈ ਉਹਨਾਂ ਨਾਲ।
ਹੂੰ। ਉਹ ਨਾ ਨਾ ਭਾਈ, ਮੁੰਡਾ ਸਿਆਣਾ ਲੱਗਦਾ ਨਹੀਂ, ਇੰਨਾ ਕੌਣ ਬੰਦਾ ਮਾਫੀ ਮੰਗਦਾ ਹੁੰਦਾ? ਮਿੰਟ ਮਿੰਟ ਤੇ ਤਾਂ ਉਹ ਗਲਤੀ ਮੰਨੀ ਜਾਂਦਾ ਵੀ ਕੋਈ ਨਾ ਭਾਈ।
ਚੱਲ ਬਾਪੂ, ਗਲਤੀ ਤਾਂ ਮੰਨੀ ਜਾਂਦਾ, ਪਰ ਜਿਹੜਾ ਕੁਝ ਵੀ ਕੀਤਾ ਉਹ ਚੰਗਾ ਤਾਂ ਨਹੀਂ ਹੈਗਾ ਨਾ।
ਉਹ
ਚੱਲ ਜੇ ਕੋਈ ਗੱਲ ਸੀਗੀ ਵੀ ਮੇਰੇ ਨਾਲ ਬਹਿ ਕੇ ਗੱਲ ਕਰ ਲੈਂਦੇ।
ਚੰਗਾ ਤਾਂ ਨਹੀਂ, ਹੁਣ ਚੰਗਾ ਤਾਂ ਤੇਰਾ ਮਾਸੜ ਵੀ ਨਹੀਂ ਕਰੀ ਜਾਂਦਾ ਆਪਣੇ ਨਾਲ ਹੈ। ਕੀ ਪਤਾ ਇਹਦੇ ਦਿਲ ਦੇ ਵਿੱਚ ਕੀ ਆ ਕੀ ਨਹੀਂ। ਅੱਜ ਸਾਰੀ ਗੱਲ ਪਹਿਲਾਂ ਇਹਦੀ ਸਾਹਮਣੇ ਲੈ ਕੇ ਆਉਣੇ ਆ ਵੀ ਇਹ ਭਾਲਦਾ ਕੀ ਆ ਹੈ।
ਚਲ ਕੋਈ ਨਾ, ਆ ਜਾਂਦੋ ਹਨਾ, ਬਹਿ ਕੇ ਗੱਲ ਕਰ ਲੈਂਦੇ ਆ, ਦੇਖਦੇ ਆ, ਸੁੰਘਦੇ ਆ ਮੂੰਹ ਵੀ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਹਾਂ,
ਨਾਲੇ ਬਾਕੀ ਇੱਕ ਗੱਲ ਆ ਬਾਪੂ, ਇੱਕ ਮੌਕਾ ਤਾਂ ਦੇਣਾ ਹੀ ਪਊਗਾ। ਹੁਣ ਵਾਰੀ-ਵਾਰੀ ਤਾਂ ਮੈਂ ਵੀ ਇੱਥੇ ਬੈਠੀ ਭੈੜੀ ਲੱਗਦੀ ਆ ਹਨਾ।
ਤੇ ਹੋਰ ਪੁੱਤ, ਤਾਂ ਹੀ ਮੈਂ ਤੈਨੂੰ ਕਹਿਣਾ ਵੀ ਅੱਜ ਉਹ ਆਉਣਗੇ, ਸਾਰੀ ਆਪਦੀ ਗੱਲ ਕਰ ਲਈ, ਠੀਕ ਹੈ?
ਨਾਲੇ
ਜਿਹੜੀ ਤੇਰੇ ਦਿਲ ਦੇ ਵਿੱਚ ਗੱਲ ਆ ਤੂੰ ਸਾਰੀ ਉਹਨੂੰ ਪੁੱਛ ਲਈ ਹੈ। ਉਹਦੇ ਮੂੰਹ ਦੀ ਗੱਲ ਵੀ ਕਢਾ ਲਾਂਗੇ ਆਪਾਂ ਵੀ ਕੀ ਚਾਹੁੰਦਾ ਉਹ।
ਚੱਲ ਬਾਪੂ, ਜੇ ਗਲਤੀ ਮੰਨਣਗੇ ਤਾਂ ਜਾ ਵੜੂੰਗੀ ਮੈਂ ਨਾਲ।
ਹਾਂ ਭਾਈ, ਨਾਲੇ ਉਹਦੀ ਇਕੱਲੀ ਇੱਕ ਗਲਤੀ ਬਾਰੇ ਨਾ ਦੇਖੀ ਜਾ, ਆਪਦੇ ਜਵਾਕ ਬਾਰੇ ਸੋਚ ਹੈ। ਜਵਾਕ ਦਾ ਵਧੀਆ ਉੱਥੇ ਜੀ ਲੱਗਿਆ, ਇੰਨਾ ਪਿਆਰ ਕਰਦੇ ਆ ਜਵਾਕ ਨੂੰ।
ਸਹੀ ਗੱਲ ਆ ਬਾਪੂ, ਤੂੰ ਜਮਾਂ ਠੀਕ ਕਹਿਣਾ। ਨਾਲੇ ਇਹਨਾਂ ਗੱਲਾਂ ਦਾ ਨਾ ਜਵਾਕ ਤੇ ਬੁਰਾ ਅਸਰ ਪੈਂਦਾ, ਉਹ ਕੀ ਸੋਚੂਗਾ ਆਪਣੇ ਬਾਰੇ ਹੈ।
ਤੇ ਹੋਰ ਹੁਣ ਇੱਥੇ ਵੀ ਜਵਾਕ ਉਹਨੂੰ ਸੌ ਸੌ ਕੁਛ ਕਹਿੰਦੇ ਹੋਣਗੇ ਜਿਹੜੇ ਉਹਦੇ ਹਾਣ ਦੇ ਆ। ਮਾੜਾ ਮੋਟਾ ਉਹਦੇ ਬਾਰੇ ਸੋਚ, ਉਹਦੇ ਦਿਮਾਗ ਤੇ ਜੇ ਗਲਤ ਅਸਰ ਪੈ ਗਿਆ ਨਾ ਤਾਂ ਸਾਰੀ ਉਮਰ ਲੋਟ ਨਹੀਂ ਆਉਣਾ।
ਕੋਈ ਨਾ ਬਾਪੂ, ਚੱਲ ਜਦੋਂ ਅੱਜ ਆਏ ਨਾ ਆਪਾਂ ਬਹਿ ਕੇ ਖੁੱਲ ਕੇ ਗੱਲ ਕਰ ਲਾਂਗੇ ਉਹਨਾਂ ਨਾਲ।
ਹਾਂ, ਗੱਲ ਕਰ ਲਈ, ਨਾਲੇ ਰੋਟੀ ਪਾਣੀ ਧਰ ਲਓ ਭਾਈ, ਅਗਲੇ ਕਹਿਣਗੇ ਵੀ ਸਾਨੂੰ ਕੁਛ ਪੁੱਛਿਆ ਨਹੀਂਗਾ।
ਨਾ ਨਾ, ਕੋਈ ਗੱਲ ਨਹੀਂ, ਉਹ ਤਾਂ ਮੈਂ ਭਾਬੀ ਨਾਲ ਗੱਲ ਕਰਕੇ ਤੇ ਬਣਾ ਲੈਣੀ ਆ। ਭਾਬੀ ਨੂੰ ਪਤਾ ਹੋਣਗੇ ਉਹ?
ਹਾਂ, ਕਿਸੇ ਨੂੰ ਕੁਛ ਨਾ ਦੱਸੀ, ਠੀਕ ਹੈ?
ਅੱਛਾ,
ਸਿਰਫ ਮੈਂ ਬਸ ਉਹਨੂੰ ਜਾਣ ਕੇ ਬਹਾਨਾ ਮਾਰ ਕੇ ਰੱਖਿਆ ਹੋਇਆ ਇੱਥੇ ਵੀ ਉਹਦਾ ਪਰਦਾ ਫਾਸ਼ ਕਰਨਾ ਵੀ ਉਹ ਝੂਠ ਬੋਲਦਾ ਹੈ।
ਨਹੀਂ ਕਾਲਾ ਕਹਿੰਦਾ ਮੈਂ ਥੱਪੜ ਲਾਇਆ ਨਹੀਂ ਉਹਦੇ।
ਕੁਛ ਨਹੀਂ, ਉਹ ਤਾਂ ਕਹਿੰਦਾ ਕੁਛ ਨਹੀਂ ਲਾਇਆ, ਕਹਿੰਦਾ ਮੈਂ ਤਾਂ ਆ ਕੇ ਗੱਲ ਕਰਦਾ ਵੀ ਇਹ ਜਿਹੀ ਕੀ ਗੱਲ ਹੋ ਗਈ, ਵੀ ਸਾਥੋਂ ਕੀ ਗਲਤੀ ਹੋ ਗਈ, ਕਹਿੰਦਾ ਵੀ ਇੰਨੀਆਂ ਵੱਡੀਆਂ ਗੱਲਾਂ ਬਣਾਈਆਂ।
ਇਹ ਪਤਾ ਨਹੀਂ ਬਾਪੂ, ਇਹਦੇ ਦਿਲ 'ਚ ਨਾ ਬੇਈਮਾਨੀ ਹੈਗੀ ਆ। ਜਦੋਂ ਪਹਿਲਾਂ ਵੀ ਰਿਸ਼ਤਾ ਕਰਾਇਆ ਇਹਨੇ, ਉਦੋਂ ਵੀ ਲੁਕੋ ਰੱਖਿਆ ਆਪਣੇ ਤੋਂ ਹੈ।
ਤਾਂ ਹੀ ਤਾਂ ਮੈਂ ਕਹਿੰਦਾ ਨਾ, ਜਦੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਇਹਦੇ ਕਰਕੇ ਮੈਂ 7 ਸਾਲ ਆਪਦੇ ਜਵਾਕ ਤੋਂ ਦੂਰ ਰਹੀ ਆ।
ਹੋਰ ਕੀ ਹੈਗਾ। ਕੋਈ ਨਾ ਪੁੱਤ, ਅੱਜ ਲੱਗ ਜੂਗਾ ਪਤਾ ਹੈ। ਨਾਲੇ ਆਹ ਜਿਹੜੀ ਬਾਹਲੀ ਸਿਆਣੀ ਬਣਦੀ ਹੈਗੀ ਬਲਤੇਜ ਦੀ ਘਰ ਵਾਲੀ, ਕੋਈ ਨਾ ਇਹਨੂੰ ਵੀ ਖਿੱਚਾਂਗੇ ਫਿਰ ਬਾਅਦ ਚ ਆਪਾਂ ਵੀ ਕਿਉਂ ਵੀ ਤੇਰੇ ਪਿਓ ਨੇ ਕਿਹੇ ਜੀ ਕੀਤੀ ਆਪਣੇ ਨਾਲ।
ਚੱਲ ਵਧੀਆ ਬਾਪੂ, ਮੂੰਹ ਤੇ ਗੱਲਾਂ ਹੋ ਜਾਣ, ਉਹਦੇ ਵਰਗੀ ਰੀਸ ਥੋੜਾ।
ਤਾਂ ਹੀ ਮੈਂ ਕਹਿੰਦਾ ਉਹਨੂੰ ਬੈਠਾ ਰਹਿਣ ਦੇ ਉੱਥੇ, ਰੋਟੀ ਪਾਣੀ ਉਹਦਾ ਉੱਥੇ ਪਹੁੰਚਦਾ ਕਰ ਦੋ, ਕੋਈ ਗੱਲ ਨਹੀਂ।
ਠੀਕ ਹੈ ਬਾਪੂ।
ਹਾਂ, ਪਤਾ ਨਹੀਂ, ਤੁਰੇ ਵੇ ਹੋਣਗੇ, ਆ ਜਾਣਗੇ ਟਾਈਮ ਨਾਲ।
ਚੱਲ ਕਦੋਂ ਕੁ ਆਉਣਗੇ ਫਿਰ ਵੀ? ਚੱਲ ਫਿਰ ਮੈਂ ਤਿਆਰ ਕਰਦੀ ਰੋਟੀ ਪਾਣੀ। ਹੈਂ, ਅੱਜ ਤਾਂ ਗੁੰਨਾ ਵੀ ਘਰੇ ਹੀ ਆ ਨਾਲੇ।
ਹਾਂ, ਕਰ ਲੈ ਪੁੱਤ। ਬਲਤੇਜ ਕਿੱਧਰ ਗਿਆ?
ਪਤਾ ਨਹੀਂ ਉਹ ਤਾਂ ਕਿੱਧਰ ਗਿਆ, ਭਾਬੀ ਨੂੰ ਪਤਾ ਹੋਊਗਾ।
ਚੱਲ ਕੋਈ ਨਹੀਂ, ਮੈਂ ਕਰਦਾ ਟੈਲੀਫੋਨ ਉਹਨੂੰ, ਠੰਡਾ ਠੁੰਡਾ ਲੈ ਆਊਗਾ।
ਠੀਕ ਹੈ।
ਮੰਮੀ ਜੀ, ਤੁਸੀਂ ਕਦੋਂ ਆ ਗਏ ਸੀ?
ਮੈਂ ਪੁੱਤ, ਮੈਨੂੰ ਹਰਪ੍ਰੀਤ ਨੇ ਫੋਨ ਕੀਤਾ ਜਿੱਦੇ ਤੂੰ ਗਿਆ ਸੀਗਾ, ਉਦੋਂ ਹੀ ਆ ਗਈ ਸੀ ਮੈਂ।
ਹੂੰ। ਅੱਛਾ, ਉਹ ਠੀਕ ਸੀ ਘਰੇ ਸਾਰੇ?
ਹਾਂ, ਸਾਰੇ ਠੀਕ ਸੀ। ਤੂੰ ਦੱਸ ਕਿਵੇਂ?
ਵਧੀਆ ਵਧੀਆ ਬਸ।
ਵਧੀਆ ਰਿਹਾ ਤੇਰਾ ਸਫ਼ਰ?
ਹੋਰ ਪਿੱਛੇ ਮਗਰੋਂ ਫੋਨ ਕਰਨੋਂ ਨਹੀਂ ਹਟੀ ਇਹ ਆ, ਇੱਥੇ ਆ ਕੇ ਦੇਖ ਲੈ ਹਾਲ ਮੱਚ ਗਏ ਜਮਾ।
ਆਹੋ, ਮੈਂ ਨਹੀਂ ਹਟੀ ਫੋਨ ਕਰਨਾ, ਤੁਸੀਂ ਤਾਂ ਮੈਨੂੰ ਛੱਡ ਕੇ ਵਗ ਗਏ ਇਕੱਲੀ ਨੂੰ।
ਉਹ ਇਕੱਲੀ ਨੂੰ ਛੱਡਣਾ ਸੀ, ਹੋਰ ਇੱਥੇ ਜਿੰਦਾ ਲਾਉਣ ਦੇ ਘਰੇ।
ਉਹ ਤਾਂ ਸ਼ੁਕਰ ਹੈ ਮੈਂ ਮੰਮੀ ਨੂੰ ਫੋਨ ਕਰਤਾ, ਮੰਮੀ ਆ ਗਈ ਮੇਰੇ ਕੋਲ।
ਚੱਲ ਕੋਈ ਨਾ ਫਿਰ, ਆ ਗਏ ਤਾਂ ਮੰਮੀ ਵਧੀਆ ਗੱਲ ਆ।
ਨਾ ਤੁਸੀਂ ਤਾਂ ਉੱਥੇ ਘੁੰਮਦੇ ਹੀ ਰਹਿ ਗਏ, ਇੱਥੇ ਤਾਂ ਹੋਰ ਹੀ ਗੱਲ ਹੋ ਗਈ।
ਕੀ ਹੋ ਗਿਆ?
ਮਨਿੰਦਰ ਆਪਦੇ ਪੇਕੇ ਜਾ ਕੇ ਬਹਿ ਗਈ, ਕਾਲੇ ਨਾਲ ਲੜਾਈ ਹੋ ਗਈ।
ਕਿਉਂ? ਓਹੋ, ਉਹਨਾਂ ਦੀ ਲੜਾਈ ਨਾ ਮੁੱਕੀ ਕਦੇ। ਕੀ ਰੌਲਾ ਹੋ ਗਿਆ ਇਹ ਯਾਰ?
ਕਿਸੇ ਨਾਲ ਗੱਲਾਂ ਕਰਦਾ ਸੀਗਾ ਕਾਲਾ ਤੇ ਉਹ ਕੁੜੀ ਘਰੇ ਆ ਗਈ, ਉਹਨੇ ਫੋਟੋਆਂ ਫੋਟੋਆਂ ਦਿਖਾਤੀਆਂ ਘਰੇ ਆ ਕੇ।
ਹੂੰ। ਫੇਰ?
ਫੇਰ ਕੀ ਰੌਲਾ ਪੈ ਗਿਆ ਇੱਥੋਂ ਹੀ, ਫਿਰ ਆਪਦੇ ਪੇਕੇ ਬੈਠੇ।
ਹੂੰ।
ਉਹ ਤਾਂ ਕੁਦਰਤੀ ਮੈਂ ਫੋਨ ਕਰ ਲਿਆ ਮਨਿੰਦਰ ਨੂੰ ਤੇ ਮੈਂ ਕਿੱਥੇ ਆ?
ਹੂੰ।
ਕਹਿੰਦੀ ਮੈਂ ਤਾਂ ਆਪਦੇ ਪੇਕੇ ਆ। ਮੈਂ ਕਿਹਾ, ਕੀ ਗੱਲ ਹੋ ਗਈ?
ਹੂੰ।
ਕਹਿੰਦੀ ਗੱਲ ਤਾਂ ਕੁਛ ਵੀ ਨਹੀਂ ਹੋਈ, ਦੱਸਦੀ ਨਹੀਂ ਸੀਗੀ।
ਹੂੰ।
ਤੇ ਉਹ ਤਾਂ ਮੈਂ ਤੇ ਮੰਮੀ ਜਾ ਕੇ ਆਏ ਆ, ਫੇਰ ਦੱਸੀ ਸਾਰੀ ਗੱਲ।
ਅੱਛਾ, ਹੋਰ ਕੀ ਕੀ ਗੱਲਾਂ ਹੁੰਦਾ ਫਿਰ?
ਜਾ ਕੇ ਆਈਆਂ ਪੁੱਤ, ਇਹ ਮੈਨੂੰ ਕਹਿੰਦੀ ਪਾਪਾ ਚੱਲ ਗਏ।
ਹੂੰ।
ਮੈਂ ਕਿਹਾ ਚੱਲ ਵਗ ਚੱਲਦੇ ਹਾਂ, ਅਸੀਂ ਗਈਆਂ ਉੱਥੇ ਤੇ ਆਪ ਤਾਂ ਲੁਕਾਉਂਦੇ ਸੀ ਦੋਨੇ ਪਿਓ ਪੁੱਤ ਗੱਲ ਜੀ, ਦੱਸਦੇ ਨਹੀਂ ਸੀ ਕੁਛ, ਤੇ ਬਹੂ ਨੇ ਉਹਨਾਂ ਨੇ ਦੱਸਤਾ ਸਾਰਾ ਕੁਛ।
ਹੂੰ। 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 ਅੱਛਾ।
ਹਾਂ, ਵੀ ਇਹ ਮੁੰਡਾ ਵੀ ਜਿਹੜਾ ਉਹਦਾ ਪ੍ਰਾਹੁਣਾ ਹੈ ਮਨਿੰਦਰ ਦਾ, ਤੇ ਵੀ ਉਹ ਕਿਸੇ ਹੋਰ ਕੁੜੀ ਨਾਲ ਗੱਲਬਾਤ ਕਰਦਾ ਸੀਗਾ, ਤੇ ਉਹਨੇ ਫੋਟੋਆਂ ਫੋਟੋਆਂ ਘਰੇ ਦਿਖਾਤੀਆਂ, ਤੇ ਹੁਣ ਉਹ ਪੇਕੇ ਆ ਕੇ ਬੈਠੀ ਆ।
ਹੂੰ। ਹੂੰ।
ਮੈਂ ਤਾਂ ਇਹਨੂੰ ਇੱਕ ਗੱਲ ਕਹੀ ਹੈਗੀ, ਗਈ ਤਾਂ ਮੈਂ ਆਏ ਸੀ, ਮੈਂ ਕਿਹਾ ਚੱਲ ਕੀ ਹੈ ਵੀ ਤੁਹਾਡੇ ਨਾਲ ਕੋਈ ਗੱਲਬਾਤ ਕਰ ਲੈ, ਚੱਲ ਮਿਲਣ ਵਰਤਣ ਲੱਗ ਜੇ।
ਹੂੰ। ਹੂੰ।
ਹੁਣ ਜ਼ਮੀਨ ਜਾਇਦਾਦ ਜਿਹੜੀ ਤੁਹਾਡੀ ਹੈਗੀ ਹੈਗੀ, ਉਹ ਤੁਹਾਡੇ ਕੋਲੇ ਰਹਿ ਜੂਗੀ।
ਇਹ ਤਾਂ ਹੈ। ਓਏ ਉਹ ਗੱਲਾਂ ਦਾ ਮੰਮੀ ਮੈਨੂੰ ਪਹਿਲਾਂ ਹੀ ਕਦੋਂ ਦਾ ਕਹੀ ਜਾਂਦਾ ਸੀ, ਇੱਥੋਂ ਮਨਿੰਦਰ ਨੂੰ ਜਾਣ ਹੀ ਨਹੀਂ ਸੀ ਦਿੰਦੇ, ਇਹਦੀਆਂ ਕਰਤੂਤਾਂ ਕਰਕੇ ਸਿਸਟਮ ਹੱਲ ਗਿਆ। ਚੱਲ ਹੁਣ ਵੀ ਵਧੀਆ ਹੋ ਗਿਆ।
ਹਾਂ, ਹੀ ਉਹਨਾਂ ਨੇ ਕਹੀ ਆ ਗੱਲ ਵੀ ਇਹ ਕਿ ਉਦੋਂ ਉਦੋਂ ਤਾਂ ਤੁਸੀਂ ਰੱਖਿਆ ਨਾ, ਉਹਦਾ ਭਰਾ ਜਾ ਕਹਿੰਦਾ।
ਨਾ ਮੇਰੇ
ਓਏ ਉਦੋਂ ਇਹ ਲੱਗ ਗਏ, ਉਦੋਂ ਡਾਡਾਂ ਨੂੰ ਬੁੜਕਣ ਨਾਲੇ ਮਗਰੋਂ ਛੱਤਰ ਇਹਨੇ ਖਾਦੇ ਮੈਥੋਂ।
ਤੁਸੀਂ ਤਾਂ ਇਹੀ ਕੁਛ ਕਹਿਣਾ ਜਾਣਦੇ ਹੋ ਨਾ। ਮੈਂ ਉਹਨੂੰ ਐ ਕਿਵੇਂ ਆਪਦੀ ਸੌਕਣ ਬਣਾ ਲੈਂਦੀ?
ਉਹ ਸੌਂਕਣ ਬਣਾ ਲੈਂਦੀ ਐ, ਹੁਣ ਥੋੜਾ ਬਣ ਜਾਂਦੀਆਂ ਸੌਂਕਣਾ। ਇੱਥੇ ਸਾਰਾ ਕੁਝ ਆਪਣੇ ਹੱਥਾਂ 'ਚ ਸੀਗਾ, ਹੁਣ ਦੇਖ ਲੈ ਦਰ ਦਰ ਭੌਂਕਦੀ ਤੁਰੀ ਫਿਰਦੀਆਂ। ਕੀ ਖੱਟ ਲਿਆ ਫਿਰ ਤੂੰ?
ਜੇ ਉਹਨੇ ਰਹਿਣਾ ਸੀ ਨਾ ਰਹਿ ਪਾਂਦੀ, ਰਹਿਣ ਦੇ ਇਰਾਦੇ ਉਹਦੇ ਨਹੀਂ ਸੀਗੇ।
ਉਹ ਬਹਿ ਜਾ ਬਹਿ ਜਾ, ਐਵੇਂ ਇੱਕ ਗਰਮੀ ਹੈਗੀ, ਚੱਲ ਕਾਹਦੇ ਵਾਸਤੇ ਹੁਣ।
ਚੁੱਪ ਕਰੋ, ਆ ਤੁਹਾਡੇ ਆਹੀ ਕਲੇਸ਼ ਨੇ ਤਾਂ ਪਹਿਲਾਂ ਨਹੀਂ ਗੱਲ ਸਿਰੇ ਲੱਗਣ ਦਿੱਤੀ। ਜੇ ਤੁਸੀਂ ਮੈਨੂੰ ਪਹਿਲਾਂ ਦੱਸਿਆ ਹੁੰਦਾ ਨਾ, ਇਹ ਗੱਲ ਮੈਂ ਹੁਣ ਨੂੰ ਬਿਲੇ ਲਾ ਦਿੰਦੀ।
ਉਹ ਓਏ ਹੌਲੀ ਹੌਲੀ ਗੱਲ ਤਾਂ ਲਿਆਵਾਂਗੇ, ਕੋਈ ਗੱਲ ਨਹੀਂ ਟਰੈਕ ਤੇ। ਜਿਹੜਾ ਕੁਝ ਮੈਂ ਸੋਚਿਆ ਸੀ ਗੱਲ ਕਰੇ ਨੇ ਹਰਪ੍ਰੀਤ ਨੇ ਹੋਣ ਨਹੀਂ ਦਿੱਤਾ, ਇਹ ਬਹਿ ਗਈ ਜੜਾਂ 'ਚ।
ਤੁਸੀਂ ਤਾਂ ਮੈਨੂੰ ਬੋਲੀ ਜਾਂਦੇ ਹੋ, ਨਾਲੇ ਤੁਰੀ ਫਿਰਦੇ ਆ ਤੁਹਾਡੇ ਨਾਲ।
ਓਏ ਹੋਰ ਮੇਰੇ ਨਾਲ ਪਿੰਡ ਤੁਰੂਗਾ, ਤੂੰ ਹੀ ਤੁਰੇਂਗੀ ਜੋ ਬਹਿ ਕੇ ਲੈ ਐ ਮਰੀ ਨਾ ਭਕਾਈ।
ਉਹ ਚੁੱਪ ਕਰ ਜਾਓ ਤੁਸੀਂ, ਆਪਦਾ ਕਲੇਸ਼ ਨਾ ਲੈ ਕੇ ਬੈਠੋ, ਜਿਹੜੀ ਗੱਲ ਕਰਨ ਵਾਲੀ ਉਹ ਕਰ ਲਓ।
ਤੁਸੀਂ ਦੱਸ ਦਿਓ ਮੰਮੀ ਇਹਨਾਂ ਨੂੰ, ਸੁਣਦੇ ਨਹੀਂ ਮੇਰੀ ਤਾਂ।
ਰਾਜਪਾਲ, ਮੈਂ ਤੈਨੂੰ ਐ ਕਹਿੰਦੀ ਆ, ਜਿਹੜੀ ਮਨਿੰਦਰ ਤੇ ਮਨਿੰਦਰ ਦਾ ਮੁੰਡਾ ਹੈਗਾ, ਜੇ ਤੁਸੀਂ ਇਹ ਦੋਨੇ ਬੱਸ 'ਚ ਕਰ ਲੈਣਾ, ਉਹਦਾ ਮਾਂ ਪਿਓ ਕੁਛ ਨਹੀਂ ਕਰ ਸਕਦਾਗਾ।
ਹੂੰ। ਉਹ ਮੰਮੀ ਅੱਜ ਤੱਕ ਇੰਨੀ ਭਕਾਈ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ, ਉਹੀ ਗੱਲਾਂ ਦਾ ਤਾਂ ਸਿਆਪਾ ਰੋਜ਼ ਦਾ। ਕਿੱਦਾਂ ਦੇ ਕੀਤੇ ਹੁੰਦੇ ਬੱਸ 'ਚ ਤਾਂ ਉਹ ਤਾਂ ਵਿੱਚ ਅੰਦਰ ਹੀ ਸੀ, ਆਪਣੇ ਕੋਲ ਹੀ ਸੀ, ਘਰ ਦੀ ਗੱਲ ਸੀ।
ਆਹੀ ਤਾਂ ਮੈਂ ਤੈਨੂੰ ਸਮਝਾਉਣੀ ਆ। ਚੱਲ ਜਿਹੜੀ ਗੱਲ ਪਹਿਲਾਂ ਹੋ ਗਈ ਹੋ ਗਈ, ਹੁਣ ਤੁਸੀਂ ਨਾ ਜਿਹੜਾ ਮਨਿੰਦਰ ਦਾ ਮੁੰਡਾ ਗੁੰਨਾ, ਉਹਨੂੰ ਪਹਿਲਾਂ ਆਪਦੇ ਵੱਸ 'ਚ ਕਰੋ, ਉਹਦੇ ਨਾਲ ਮੋਹ ਪ੍ਰੇਮ ਪਾਓ, ਉਹਨੂੰ ਮਿਲੋ ਵਰਤੋ, ਫੇਰ ਉਹ ਤੁਹਾਡੇ ਨਾਲ ਵਰਤਣ ਲੱਗੂਗਾ।
ਹੂੰ ਹੂੰ ਉਹਦਾ ਮੈਨੂੰ
ਉਦੋਂ ਬਾਅਦ ਜਦੋਂ ਉਹ ਤੁਹਾਡੇ ਨਾਲ ਵਰਤਣ ਲੱਗ ਗਿਆ, ਫੇਰ ਤੁਸੀਂ ਉਹਨੂੰ ਇਹੋ ਜਿਹੀ ਗੱਲ ਕਹਿਣੀ ਆ ਮਨਿੰਦਰ ਬਾਰੇ ਵੀ ਮਨਿੰਦਰ ਦੇ ਕਰਕੇ ਹੀ ਉਹਦਾ ਪਿਓ ਮੁੱਕਿਆ ਗਾ, ਮਨਿੰਦਰ ਨੇ ਤੇ ਉਹਦੇ ਮਾਂ ਪਿਓ ਨੇ ਰਲ ਕੇ ਮਾਰਿਆ ਉਹਨੂੰ।
ਹੂੰ ਹੂੰ ਵੀ ਗਲਤ ਗਾਈਡੈਂਸ ਕਰਨੀ ਆ। ਹੂੰ ਹੂੰ
ਹਾਂ, ਆਹ ਗੱਲ ਉਹਨੂੰ ਕਹਿਣੀ ਹੈਗੀ। ਤੇ ਇੱਕ ਉਹਨੂੰ ਇਹ ਵੀ ਕਹਿਣਾ ਗਾ ਵੀ ਜਿਹੜਾ ਮਨਿੰਦਰ ਹੈਗੀ, ਮਨਿੰਦਰ ਦੀ ਕਿਤੇ ਹੋਰ ਗੱਲਬਾਤ ਸੀ ਜਿਹੜੇ ਨਾਲ ਹੁਣ ਵਿਆਹ ਕਰਾਈ ਬੈਠੀ ਹੈ, ਭੜਕਾ ਕੇ ਉਹਨੂੰ ਪੂਰਾ ਭੜਕਾਉਣਾ ਤੇ ਫੇਰ ਉਹਨੂੰ ਉਹਦੇ ਵੱਸ 'ਚ ਕਰਨਾ, ਫੇਰ ਆਪੇ ਸਾਰਾ ਕੁਝ ਤੁਹਾਡੇ ਨਾਲੇ ਜ਼ਮੀਨ ਤੁਹਾਡੇ ਕੋਲੇ, ਨਾਲੇ ਘਰ ਤੁਹਾਡੇ ਕੋਲੇ।
ਹੂੰ ਵੀ ਭੜਕਾ ਦਈਏ ਆਪਸ ਵਿੱਚ ਦੋਨਾਂ ਨੂੰ। ਉਹਦਾ ਮੈਨੂੰ ਪਤਾ। ਉਹ ਮੰਮੀ, ਉਹਦਾ ਸਾਰੀ ਸਕੀਮ ਮੈਂ ਤਾਂ ਲਾਈ ਬੈਠਾ ਕਦੋਂ ਦੀ, ਬਸ ਮਾੜੀ ਜਿਹੀ ਸੈਟਿੰਗ ਦੇਖਦਾ ਸੀ ਮੂਹਰੇ, ਮੈਂ ਮਾੜਾ ਜਿਹਾ ਇਹਨਾਂ ਦਾ ਆਪਸ ਵਿੱਚ ਫਰਕ ਪਵੇ ਤਾਂ ਕਦੋਂ ਜਾ ਕੇ ਆਪਾਂ ਬਾਜੀ ਮਾਰ ਗਏ।
ਬਸ ਹੁਣ ਮੌਕਾ ਹੈ।
ਬਸ ਫਿਰ ਹੁਣ ਫਰਕ ਤਾਂ ਪੈ ਹੀ ਗਿਆ।
ਬਸ ਕੋਈ ਗੱਲ ਨਹੀਂ, ਮੇਰੇ ਤੇ ਛੱਡ ਦੇ ਹੁਣ ਬਸ।
ਉਹ ਤਾਂ ਬਾਹਰ ਖੇ ਖਾਈ ਜਾਂਦਾ, ਮਨਿੰਦਰ ਆਪਦੇ ਪੇਕੇ ਬਹਿ ਗਈ ਜਾ ਕੇ।
ਹੂੰ
ਆਪਾਂ ਨੂੰ ਇਹਨਾਂ ਦੀ ਮਿੰਨਤਾਂ ਕਰਨ ਦੀ ਲੋੜ ਹੀ ਨਹੀਂ, ਗੁੰਨਾ ਆਪੇ ਆਪਣੇ ਕੋਲ ਆਊਗਾ।
ਹੂੰ ਹੂੰ
ਮੈਂ ਤਾਂ ਨਾ ਤੇਰੇ ਬਿਨਾਂ ਪੁੱਛੇ ਵੀ ਉਹਨਾਂ ਨੂੰ ਬਹੁਤ ਕਿਹਾ ਵੀ ਭਾਈ ਤੁਸੀਂ ਸਾਡੇ ਨਾਲ ਤੋਰ ਦੋ, ਵੀ ਸਭ ਕੁਛ ਉਹਦਾ ਘਰ ਬਾਰ ਜ਼ਮੀਨ ਜਾਇਦਾਦ ਉੱਥੇ ਹੈਗੀ ਆ, ਆਪਦਾ ਜਵਾਕ ਪਾਲ ਲੂਗੀ।
ਹੂੰ
ਉਹਦਾ ਪਿਓ ਤੇ ਭਰਾ ਆ ਜਿਹੜਾ, ਉਹ ਵੀ ਨੀ
ਐਂ ਕਿੱਥੇ
ਉਹੀ ਨਹੀਂ ਮੰਨੇ, ਇੰਨਾ ਕੁਝ ਬੋਲ ਪਏ ਉਹ।
ਪੈਰਾਂ 'ਤੇ ਪਾਣੀ ਪੈਣ ਦਿੱਤਾ ਉਹਨਾਂ ਨੇ।
ਉਹੀ ਥੋੜ੍ਹੇ ਜ਼ਿਆਦਾ ਖੁਸ਼ ਹੋਏ ਫਿਰਦੇ ਆ। ਕੋਈ ਗੱਲ ਨਹੀਂ, ਲਿਆਵਾਂਗੇ ਆਨੇ ਵਾਲੇ ਥਾਂ ਤੇ। ਚੱਲ ਪਾਣੀ ਪੂਣੀ ਤਾਂ ਲਿਆ ਦੇ, ਗਰਮੀ, ਨਿੰਬੂ ਵਾਲਾ ਬਣਾ ਲਾ।
ਲਿਆ ਬਣਾਉਣੀ ਹੈ ਜੀ।
ਹੋਰ ਨਾਲੇ ਮੰਮੀ ਪੀ ਲੈਣਗੇ।
ਠੀਕ ਹੈ,
ਕਿੱਥੇ ਠੰਡ ਦਾ ਮੌਸਮ, ਕਿੱਥੇ ਇੱਥੇ ਆ ਕੇ ਮੱਚ ਗਏ, 45 ਡਿਗਰੀ ਸੈਲਸੀਅਸ ਹੋਇਆ ਪਿਆ।
ਰਹਿ ਪਾਂਦੇ ਫਿਰ ਉੱਥੇ ਹੀ।
ਨਹੀਂ ਆਏ ਰਹੇ ਤੂੰ ਘਰ ਥੋੜੀ ਛੱਡੇ ਜਾਂਦੇ ਹੁੰਦੇ ਹੈਗੇ
ਉਹ ਮੰਮੀ ਫੋਨ ਹੀ ਨਹੀਂ ਮਾਰੋ ਕਰਨੋਂ ਹਟੀ, ਯਾਰ ਦੋਸਤ ਤਾਂ ਸਾਰੇ ਗਾਂਹ ਲੰਘ ਗਏ ਕਾਠਮੰਡੂ ਸਾਈਡ।
ਵੀ, ਇੰਨਾ ਗਾਹਾਂ ਨਹੀਂ ਜਾਈਦਾ ਹੁੰਦਾ, ਪਹਾੜਾਂ 'ਚ ਖਤਰਾ ਹੁੰਦਾ ਗਾ।
ਓਏ ਕੋਈ ਖਤਰਾ ਨਹੀਂ ਹੁੰਦਾ ਮੰਮੀ, ਉਧਰ ਤਾਂ ਸਾਰਾ ਕੁਝ ਸੇਫ ਆ। ਸਰਕਾਰਾਂ ਨੇ ਪਤਾ ਕਿੰਨਾ ਉੱਤਾ ਕਰਕੇ ਹੁਣ ਸੈਟਿੰਗ ਕੀਤੀ ਵੀ ਆ, ਪਹਿਲਾਂ ਡਿੱਗ ਡੁੱਗ ਪੈਂਦੀਆਂ ਸੀ ਵਿੱਚ ਢਿੱਗਾਂ।
ਉਹ ਤਾਂ ਗੱਲ ਠੀਕ ਹੈ, ਉਹ ਤਾਂ ਮੈਂ ਹੀ ਇਹਨੂੰ ਕਹੀ ਗਈ ਵੀ ਤੂੰ ਲਾ ਫੋਨ, ਹੁਣ ਬੈਠੀ ਬੈਠੀ ਮੈਂ ਕਿਸੇ ਗੱਲ ਦਾ ਨਿਬੇੜਾ ਕਰ
ਹੂੰ
ਆ ਲਓ ਪਾਣੀ ਪੀ ਲਓ, ਨਿੰਬੂ ਪਾਣੀ ਫੇਰ ਬਣਾਉਣੀ ਆ,
ਦੂੰਗੀ।
ਚੱਲ ਕੋਈ ਨਾ, ਮੰਮੀ ਨੂੰ ਤਾਂ ਲਿਆਂਦੀ ਨਾਲ, ਦਿਮਾਗ ਕੰਮ ਕਰਦਾ ਕਿ ਨਾ।
ਕੋਈ ਨਹੀਂ, ਕੋਈ ਨਹੀਂ, ਮੈਂ ਪੀ ਲੂੰਗੀ ਆਪੇ ਬਾਅਦ 'ਚ, ਤੂੰ ਪੀ ਲੈ।
ਤੁਸੀਂ ਪੀ ਲਓ।
ਨਾ ਮਨਿੰਦਰ, ਹੁਣ ਪੁੱਛ ਇਹਨਾਂ ਨੂੰ ਕਿਹੜਾ ਮੂੰਹ ਲੈ ਕੇ ਆਏ ਆ ਇੱਥੇ? ਗਈ ਤਾਂ ਮੇਰੇ ਪਿਓ ਦੀ ਬੇਇੱਜ਼ਤੀ ਕਰਤੀ ਉੱਥੇ ਹੈ।
ਚੱਲ ਕੋਈ ਨਾ ਭਾਬੀ, ਗੱਲ ਹੀ ਕਰਨ ਆਈ ਆ, ਸੁਣ ਲੈਨੇ ਵੀ ਕੀ ਕਹਿੰਦੇ ਆ।
ਹੁਣ ਕੀ ਗੱਲ ਕਰਨ ਆਏ ਆ? ਨਾਲੇ ਗੱਲ ਕਰਨ 'ਚ ਰਹਿ ਕੀ ਗਿਆ ਹੁਣ?
ਉਹ ਕੋਈ ਨਾ ਭਾਈ, ਸੁਣ ਤਾਂ ਲਈਏ ਗੱਲ, ਇੱਕ ਪੱਖ ਤੇ ਨਹੀਂ ਜਾਈਦਾ ਹੁੰਦਾ, ਉਹਨਾਂ ਦੀ ਵੀ ਗੱਲ ਸੁਣਨੀ ਜ਼ਰੂਰੀ ਆ।
ਉਹਦੀ ਤਾਂ ਸਿਆਣੇ ਬਿਆਣੇ ਦੀ ਬੇਇੱਜ਼ਤੀ ਕਰਤੀ ਨਾ ਫਿਰ।
ਕੋਈ ਗੱਲ ਨਹੀਂ ਭਾਬੀ, ਮਾਸੜ ਦੀਆਂ ਗੱਲਾਂ ਸੁਣ ਲਈਆਂ ਆਪਾਂ ਹਨਾ, ਉਹ ਤੇ ਯਕੀਨ ਕਰ ਲਿਆ, ਹੁਣ ਇਹਨਾਂ ਦੀਆਂ ਵੀ ਸੁਣ ਲਈਏ, ਕੀ ਪਤਾ ਮਾਸੜ ਝੂਠ ਬੋਲਦਾ ਹੋਵੇ।
ਹਾਂ ਭਾਈ, ਤੁਸੀਂ ਦੱਸੋ ਹੁਣ ਤੁਸੀਂ ਐਡੇ ਵੱਡੇ ਹੋ ਗਏ ਵੀ ਆਪ ਤੋਂ ਵੱਡੇ ਦੇ ਉੱਤੇ ਹੱਥ ਚੱਕੋਗੇ?
ਓਹੋ ਬਾਪੂ ਜੀ, ਤੁਸੀਂ ਮੂੰਹ ਤੇ ਤਾਂ ਕਰਾਓ ਜਿਹੜਾ ਤੁਹਾਨੂੰ ਕਹਿੰਦਾ ਵੀ ਮੇਰੇ ਤੇ ਹੱਥ ਚੱਕਿਆ ਹੈ ਨਾ। ਤੁਸੀਂ ਆਪ ਦੱਸ ਦਿਓ, ਅਮਨਿੰਦਰ ਨੂੰ ਪੁੱਛ ਲਓ, ਅੱਜ ਤੱਕ ਕਿੰਨੀ ਕੁ ਕਦੇ ਅਸੀਂ ਕਿਸੇ ਗਏ ਬੰਦੇ ਦੀ ਬੇਇੱਜ਼ਤੀ ਕਰੀ ਆ?
ਸਾਨੂੰ ਤਾਂ ਲਾਂਭਾ ਆਇਆ ਬਾਈ ਤੁਹਾਡਾ ਯਾਰ।
ਲੈ ਹੁਣ ਮੈਂ ਸਿਆਣਾ ਬਿਆਣਾ, ਮੇਰਾ ਪਿਓ ਝੂਠ ਥੋੜੀ ਬੋਲਦਾ ਹੈਗਾ। ਜੇ ਆਖਰ ਨੂੰ ਕੋਈ ਮਾਰਿਆ ਬਾਈ ਕਾਲੇ ਥੱਪੜ ਫੇਰ ਹੀ ਕਹਿੰਦਾ ਉਹ।
ਉਹ ਭੈਣੇ, ਸਾਨੂੰ ਤਾਂ ਕੀ ਪਤਾ ਵੀ ਕਿਉਂ ਉਹਨੇ ਆ ਕੇ ਤੁਹਾਨੂੰ ਇਹ ਗੱਲ ਕਹੀ ਆ ਹਨਾ, ਵੀ ਉਹਦੇ ਚਿੱਤ 'ਚ ਕੀ ਆ, ਪਰ ਸਾਡਾ ਤਾਂ ਕੋਈ ਇਹੋ ਜਿਹਾ ਮਤਲਬ ਨਹੀਂ ਸੀ, ਨਾ ਹੀ ਅਸੀਂ ਹੱਥ ਚੱਕਿਆ ਹੈਗਾ।
ਨਾ ਮੇਰਾ ਪਿਓ ਸਿਆਣਾ ਬਿਆਣਾ ਹੁਣ ਝੂਠ ਬੋਲਦਾ ਹੈਗਾ? ਤੁਸੀਂ ਤਾਂ ਸੱਚੇ ਹੋ ਗਏ, ਅੱਛਾ ਮੇਰਾ ਪਿਓ ਝੂਠਾ ਹੋ ਗਿਆ।
ਨਾ ਕੁੜੀਏ, ਤੂੰ ਐ ਬੋਲੀ ਜਾਨੀ ਐ, ਤੈਨੂੰ ਕੌਣ ਕਹਿੰਦਾ ਵੀ ਤੇਰੇ ਪਿਓ ਦੇ ਮਾਰਿਆ ਜਾਂ ਅਸੀਂ ਬੇਇੱਜ਼ਤੀ ਕਰੀ? ਬੁਲਾ ਨਾ ਉਹਨੂੰ ਮੂੰਹ ਤੇ।
ਨਾ ਫਿਰ ਮੇਰਾ ਪਿਓ ਝੂਠ ਬੋਲਦਾ ਹੈਗਾ ਹੁਣ?
ਉਹ ਕੋਈ ਨਾ ਭਾਈ, ਸਾਰੀ ਗੱਲ ਮੂੰਹ ਤੇ ਹੋਊਗੀ, ਤਾਂ ਹੀ ਬੈਠੇ ਆ, ਤਾਂ ਹੀ ਪੰਚਾਇਤ ਲਾਈ ਆ ਆਪਾਂ, ਠੀਕ ਹੈ? ਸਾਰੀ ਗੱਲ ਮੂੰਹ ਤੇ ਕਰਾਂਗੇ ਅੱਜ। ਨਾ ਭਾਈ, ਤੂੰ ਮੈਨੂੰ ਐਂ ਦੱਸ ਚੱਲ ਇਹ ਤਾਂ ਗੱਲ ਰਹਿ ਗਈ ਇੱਕ ਪਾਸੇ, ਤਾਂ ਉਹ ਕੁੜੀ ਵਾਲੀ ਗੱਲ ਕੀ ਹੈਗੀ ਹੈ? ਕੌਣ ਸੀ ਉਹ ਕੁੜੀ?
ਉਹ ਬਾਪੂ ਜੀ, ਮੈਂ ਦੱਸਿਆ ਤਾਂ ਸੀ ਮਨਿੰਦਰ ਨੂੰ ਸਾਰੀ ਗੱਲ। ਮੈਂ ਤਾਂ ਇਹਨੂੰ ਇੰਨਾ ਵੀ ਕਹਿਤਾ, ਮੈਂ ਤੇਰੇ ਮੂੰਹ ਤੇ ਲਿਆਉਂਗਾ ਕੁੜੀ ਨੂੰ, ਇਹੋ ਜੀ ਕੋਈ ਗੱਲ ਨਹੀਂ। ਇਹਨੇ ਤਾਂ ਮੇਰੀ ਗੱਲ ਹੀ ਨਹੀਂ ਸੁਣੀ, ਚੱਕ ਕੇ ਬੈਗ ਭੱਜਿਆ ਹੀ ਲੈ ਕੇ ਜਵਾਕ ਨੂੰ।
ਉਹ ਕਾਕਾ, ਕਿਹਨੂੰ ਕਿਹਨੂੰ ਮੂੰਹ ਤੇ ਕਰੇਗਾ ਤੂੰ, ਹੈ?
ਚਲੋ ਜੀ, ਬਸ ਜਿਹੜਾ ਕੁਝ ਹੋ ਗਿਆ ਮੈਂ ਗਲਤੀ ਮੰਨਦਾ ਜੀ, ਅੱਗੇ ਤੋਂ ਗਲਤੀ ਦਾ ਮੌਕਾ ਨਹੀਂ ਦਿੰਦੇ।
ਭਾਈ ਸਾਹਿਬ, ਇਹੋ ਜੀ ਕੋਈ ਗੱਲ ਨਹੀਂ, ਬਸ ਮਨਿੰਦਰ ਨੂੰ ਕੋਈ ਗਲਤਫਹਿਮੀ ਪੈ ਗਈ, ਇਹਨੇ ਗੱਲ ਨਹੀਂ ਸੁਣੀ, ਇਹ ਤਾਂ ਬਸ ਇੱਧਰ ਆ ਗਈ।
ਮੰਮੀ, ਤੁਹਾਡੇ ਸਾਹਮਣੇ ਕੁੜੀ ਆਈ ਸੀ ਨਾ, ਤੁਹਾਡੇ ਸਾਹਮਣੇ ਫੋਟੋਆਂ ਦਿਖਾਉਂਦਾ ਸੀ ਨਾ ਉਹਨੇ ਨਾ। ਇੰਨਾ ਦਿਨ ਹੋ ਗਏ, ਇੰਨੇ ਦਿਨ ਦੀ ਨੀ ਮੂੰਹ ਤੇ ਕਰਾਈ ਤੁਸੀਂ।
ਉਹ ਯਾਰ ਮਨਿੰਦਰ, ਕੋਈ ਗੱਲ ਦਾ ਯਕੀਨ ਵੀ ਹੁੰਦਾ ਹੈ? 7-8 ਸਾਲ ਹੋ ਗਏ ਤੈਨੂੰ ਉੱਥੇ ਵਿਆਹੀ ਨੂੰ, ਤੂੰ ਐ ਦੱਸ ਕਦੇ ਲਾਂਭਾ ਆਇਆ ਸੀ?
ਨਹੀਂ ਆਇਆ ਸੀ, ਪਰ ਆ ਤਾਂ ਗਿਆ ਨਾ।
ਉਹ ਫਿਰ ਤੂੰ ਗੱਲ ਤਾਂ ਸੁਣ ਲੈਂਦੀ ਮੇਰੀ ਇੱਕ ਵਾਰੀ ਆਰਾਮਦਾਰੀ ਨਾਲ, ਇੰਨੀ ਗੱਲ ਵਧਾਉਣ ਦੀ ਤਾਂ ਲੋੜ ਹੀ ਸੀ। ਨਾਲੇ ਤਾਂ ਇਹਨਾਂ ਨੂੰ ਠਿੱਠ ਕਰਿਆ ਹੈ, ਨਾਲੇ ਆਪ ਠਿੱਠ ਹੁੰਦੇ ਫਿਰਦੇ ਆ।
ਉਹ ਠਿੱਠ ਹੋਣ ਨੂੰ ਇਹ ਕਿਹੜਾ ਭਾਈ ਬਗਾਨੇ ਥਾਂ ਆਈ ਆ, ਆਪਦੇ ਘਰੇ ਆਈ ਆ ਹੈ। ਪਰ ਜਿਹੜੀ ਗੱਲ ਆ, ਤੁਹਾਡੀ ਗੱਲ ਮਾੜੀ ਹੈਗੀ। ਤੁਸੀਂ ਮੈਨੂੰ ਗੱਲ ਦੱਸੋ ਵੀ ਗੱਲ ਕੌਣ, ਉਹ ਕੁੜੀ ਕੌਣ ਆ, ਕੀ ਗੱਲ ਆ ਤੁਹਾਡੀ ਉੱਥੇ, ਠੀਕ ਹੈ, ਤੇ ਕਿਵੇਂ ਤੁਹਾਡੇ ਉਹਦੇ ਕੋਲ ਫੋਟੋ ਆਈ?
ਨਾ ਤੂੰ ਜਾਣਦਾ ਨਹੀਂ ਉਹਨੂੰ?
ਉਹ ਯਾਰ ਮਨਿੰਦਰ, ਹੁਣ ਮੈਂ ਕੀ ਕਹਾਂ, ਸਾਰੇ ਸਿਆਣੇ ਬਿਆਣੇ ਬੈਠੇ ਆ। ਮੈਂ ਤੈਨੂੰ ਕਹੀ ਜਾਂਦਾ ਨਾ ਵੀ ਕੋਈ ਗੱਲ ਨਹੀਂ, ਆਪਾਂ ਸਾਰੀ ਗੱਲ ਕਲੀਅਰ ਕਰ ਲਾਂਗੇ, ਐਵੇਂ ਝੱਜੂ ਪਾਉਣ ਦਾ ਫਾਇਦਾ ਹੈਗਾ ਕੋਈ ਗੱਲ ਦਾ?
ਕਾਲੇ ਬਾਈ, ਆਹੀ ਗੱਲ ਦਾ ਇਕੱਠ ਕੀਤਾ ਗਾ ਵੀ ਤੂੰ ਗੱਲ ਦੱਸ ਦੇ, ਦੱਸ ਹੀ ਦੇ ਸਿਆਣੇ ਬਿਆਣਿਆਂ ਨੂੰ ਕੀ ਆ, ਉਹ ਵੀ ਤਾਂ ਬਾਪੂ ਹੋਰਾਂ ਨੂੰ ਪਤਾ ਹੀ ਆ ਸਾਰੀ ਗੱਲ ਦਾ।
ਪਤਾ ਲੱਗ ਹੀ ਗਿਆ ਭਾਈ ਜਦੋਂ ਫੋਟੋ ਦੇਖ ਲਈ ਹੈ ਵੀ ਉਹਦੇ ਵਿੱਚ ਹੁਣ ਕੀ ਲੁਕੋ ਰਹਿ ਗਿਆ। ਵੀ ਤੂੰ ਗੱਲ ਦੱਸ, ਗੱਲ ਕੀ ਹੈ? ਨਹੀਂ ਕੁੜੀ ਨੂੰ ਲਿਆ ਮੂਹਰੇ, ਜੇ ਨਹੀਂ ਕਹਿਣਾ, ਜੇ ਤੇਰੇ ਆਖੇ ਲੱਗਦੀ ਹੈ ਤਾਂ ਬੁਲਾ, ਬੁਲਾ ਕੇ ਗੱਲ ਕਰ।
ਉਹ ਬਾਪੂ ਜੀ, ਮੇਰੀ ਤਾਂ ਉਹਦੇ ਨਾਲ ਗੱਲਬਾਤ ਵੀ ਨਹੀਂ ਹੁੰਦੀ ਸੀ, ਠੀਕ ਆ? ਸਾਡੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਨੇ, ਤੁਹਾਨੂੰ ਵੀ ਪਤਾ ਉਮਰ ਇਹ ਜੀ ਹੁੰਦੀ ਆ, ਉਦੋਂ ਗਲਤੀਆਂ ਕਰ ਲੈਂਦਾ ਬੰਦਾ। ਉਹੀ ਗੱਲ ਮੈਂ ਇਹਨੂੰ ਸਮਝਾਈ ਸੀ ਵੀ ਇਹ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਨੇ, ਪਤਾ ਨਹੀਂ ਉਹਦੇ ਕੋਲੇ ਫੋਟੋ ਕਿਵੇਂ ਆਈ, ਕਿੱਥੋਂ ਲਿਆਈ ਆ ਉਹ, ਠੀਕ ਆ? ਮੈਂ ਤਾਂ ਉਹਨੂੰ ਐ ਵੀ ਮੇਰਾ ਤਾਂ ਨੰਬਰ ਵੀ ਨਹੀਂ ਸੀ ਉਹਦੇ ਕੋਲੇ, ਹੋਰ ਦੱਸੋ ਮੈਂ ਕੀ ਕਰਾਂ?
ਫਿਰ ਭਾਈ ਉਹ ਘਰੇ ਕਿਵੇਂ ਆ ਗਈ? ਜਦੋਂ ਵਿਆਹ ਤੁਹਾਡਾ ਹੋ ਗਿਆ ਸੀ, ਗੱਲਬਾਤ ਬੰਦ ਹੋ ਗਈ, ਫਿਰ ਉਹ ਘਰੇ ਕਿਵੇਂ ਆ ਗਈ?
ਉਹ ਬਾਪੂ ਜੀ, ਘਰ ਬਾਰ ਦਾ ਤਾਂ ਉਹਨੂੰ ਪਤਾ ਹੀ ਸੀਗਾ, ਹੁਣ ਪਹਿਲਾਂ ਵੀ ਜਾਣਦੀ ਸੀ। ਇਹ ਕੀ ਪਤਾ ਉਹਨੂੰ ਕਿਸੇ ਨੇ ਭੇਜਿਆ ਹੋਵੇ ਜਾਂ ਕੋਈ ਹੋਰ ਗੱਲ ਹੋਵੇ, ਇਹੀ ਤਾਂ ਮੈਨੂੰ ਨਹੀਂ ਪਤਾ ਲੱਗਦਾ ਵੀ ਗੱਲ ਹੈ ਕੀ ਸੀ।
ਫਿਰ ਭਾਈ ਗੱਲ ਦੀ ਕੂਚ ਕਰੋ, ਪਤਾ ਕਰੋ ਗੱਲ ਦਾ ਵੀ ਗੱਲ ਕੀ ਹੈ।
ਚਲੋ ਕੋਈ ਨਹੀਂ, ਕਰ ਲਾਂਗੇ ਪਤਾ। ਹੁਣ ਇੱਕ ਵਾਰੀ ਤੁਸੀਂ ਮਨਿੰਦਰ ਨੂੰ ਤੋਰੋ ਸਾਡੇ ਨਾਲ, ਨਾਲੇ ਉਹਨੂੰ ਬੁਲਾਓ, ਮਾਸੜ ਜੀ ਨੂੰ ਕਰਾਓ ਮੂੰਹ ਤੇ ਵੀ ਕਿਹਨੇ ਹੱਥ ਚੱਕਿਆ।
ਕੋਈ ਨਾ, ਕੋਈ ਨਾ, ਤੋਰਾਂਗੇ। ਜਾਂ ਤੂੰ ਐਂ ਕਰ, ਸੱਦ ਕੇ ਲਿਆ ਦੇ ਪਾਪੇ ਨੂੰ, ਗੱਲ ਕਰਦੇ ਆਂ।
ਲਿਆ, ਮੂੰਹ ਤੇ ਹੋ ਜੂਗੀ ਸਾਰੀ ਗੱਲ, ਪਤਾ ਹੀ ਲੱਗ ਜੂ ਸੱਚ ਝੂਠ ਦਾ।
ਉਹਦੇ ਬਾਰੇ ਤਾਂ ਇੱਥੇ ਆਏ ਸੀ, ਉਹ ਇੱਥੇ ਵੀ ਹੈ ਨਹੀਂ ਕਿ ਆ ਕਿੱਥੇ ਆਉ, ਮੈਨੂੰ ਤਾਂ ਐ ਨਹੀਂ ਪਤਾ ਉਹਦਾ।
ਇੱਧਰ ਹੀ ਗਿਆ ਕੰਮ ਤੇ, ਜੇ ਬੁਲਾ ਲਿਆ ਤੈਨੂੰ ਪਤਾ ਹੀ ਹੋਊਗਾ।
ਇੱਕ ਤਾਂ ਕੰਮ ਹੀ ਨੂੰ ਕੰਮ ਆਪਣੇ ਪਿੰਡਾਂ ਨੂੰ, ਇੱਕ ਇਹਦੇ ਪਿਓ ਨੂੰ ਕੰਮ।
ਤੂੰ ਕੋਈ ਨਾ, ਤੂੰ ਸੱਦ ਕੇ ਲਿਆ, ਗੱਲ ਕਰਨੀ ਆ ਮੂੰਹ ਤੇ। ਹੁਣ ਦੱਸੀ ਨਾ, ਨਾਲੇ ਉਰੇ ਆਏ ਤੋਂ ਹੀ ਪਤਾ ਲੱਗੇ।
ਚੰਗਾ।
ਆਏ ਕੀ ਬਾਪੂ ਭੱਜਣ ਲੱਗਿਆਗਾ, ਗੱਲਾਂ ਕਿਹੋ ਜਿਹੀਆਂ ਕਰਦਾ ਹੁੰਨਾ ਤੂੰ ਵੀ।
ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਵੀ ਭੱਜਦਾ ਕਿ ਨਹੀਂ ਭੱਜਦਾ।
ਮੈਂ ਤਾਂ ਹੀ ਤਾਂ ਕਹਿੰਦੀ ਇਹਨਾਂ ਨੂੰ ਨਾਲੇ ਇਕੱਠ ਹੈ, ਵਧੀਆ ਲੱਗ ਜੂ ਪਤਾ ਕੌਣ ਝੂਠਾ ਕੌਣ ਸੱਚਾ ਹੈਗਾ।
ਤੂੰ ਐਂ ਕਰ ਭਾਈ।
ਫਿਰ ਅਸੀਂ ਤਾਂ ਆਪ ਕਹਿੰਦੇ ਆ ਭਾਈ ਵੀ ਮੂੰਹ ਤੇ ਬੁਲਾਓ।
ਕੋਈ ਨਾ, ਕਰਦੇ ਆ ਸਾਰੀ ਗੱਲਬਾਤ। ਜਾ ਚਾਹ ਪਾਣੀ ਲੈ ਕੇ ਆ। ਚਾਹ ਪਾਣੀ ਤਾਂ ਪੁੱਛਦਾ ਹੁੰਦਾ ਰਿਸ਼ਤੇਦਾਰ ਨੂੰ, ਕੀ ਹੋ ਗਿਆ ਜੇ ਆਪਣੇ ਨਾਲ ਗੱਲ ਕਰਨ ਆਇਆ, ਚਾਹ ਪਾਣੀ ਤਾਂ ਪੁੱਛਣ ਦਾ ਹੱਕ ਆ।
ਕੋਈ ਨਾ, ਲਿਆ ਦਿੰਦੀ ਹਾਂ ਪਾਣੀ ਮੈਂ।
ਨਹੀਂ ਪੁੱਤ, ਅਸੀਂ ਚਾਹ ਪਾਣੀ ਸਾਰਾ ਕੁਝ ਪੀ ਕੇ ਆਏ ਆ, ਬਸ ਇੰਨਾ ਹੀ ਹੈ ਵੀ ਮਨਿੰਦਰ ਸਾਡੇ ਨਾਲ ਵਗ ਜੇ।
ਕੋਈ ਨਾ, ਭੇਜ ਦਾਂਗੇ।
ਆਹ ਆਉਂਦਾ ਤੁਰਿਆ ਗਾਂ ਨੂੰ।
ਓ ਬਾਪੂ, ਮੈਂ ਤੈਨੂੰ ਯਾਰ ਸਾਰੇ ਪਿੰਡ 'ਚ ਭਾਲਿਆ, ਕੀ ਕਰਦਾ ਫਿਰਦਾ ਤੂੰ?
ਹਾਂ ਯਾਰ, ਮੈਂ ਤਾਂ ਜਰਦਾ ਲੈਣ ਵਗ ਗਿਆ ਸੀ। ਕਿਵੇਂ, ਕੀ ਗੱਲ ਹੋ ਗਈ?
ਕੰਜ ਵੀ ਬਣਾਈ ਆ ਤੇਰੀ ਖਾਤਰ, ਗੂੰਦ ਕਤੀਰਾ ਪਾਇਆ ਵਿੱਚ, ਆ ਜਾ ਯਾਰ ਪੀ ਲਾ।
ਕਮਾਲ ਹੈ। ਉਹ ਮੇਰਾ ਤਾਂ ਨਾ ਰਾਤ ਵਾਲਾ ਮੀਟ ਮੂਟ ਜਿਹਾ ਖਾ ਕੇ ਤੇ ਦਾਰੂ ਦੂਰੀ ਪੀ ਕੇ ਉਹੀ ਹਜੇ ਤੱਕ ਨਹੀਂ ਸੀ ਲੋਟ ਹੋਇਆ, ਤੁਸੀਂ ਸਕੰਜਵੀ ਬਣਾ ਲਈ ਆ। ਵਧੀਆ ਕੰਮ ਕਰ ਲਿਆ ਤੁਸੀਂ।
ਮੈਨੂੰ ਪਤਾ ਹੀ ਔਖਾ ਤੂੰ।
ਹੋਰ ਕੀ ਹੈ, ਪਤਾ ਗੱਲ ਕੀ ਹੁੰਦੀ ਆ, ਰਾਤ ਨੂੰ ਜਦੋਂ ਆਪਾਂ ਤੱਤੀ ਦਾਰੂ ਪੀ ਲੈਂਦੇ, ਬਾਹਲੀ ਪੀ ਲੈਂਦੇ ਆ, ਫਿਰ ਉਸ ਤੋਂ ਬਾਅਦ ਗੱਲ ਐ ਬਣ ਜਾਂਦੀ ਹੈ ਵੀ ਕਾਲਜ ਜਿਹਾ ਮੱਚਦਾ ਰਹਿੰਦਾ। ਫਿਰ ਜਾਂ ਤਾਂ ਲੱਸੀ ਪੀਓ ਤੇ ਜਾਂ ਨਿੰਬੂ ਪਾਣੀ ਪੀਓ, ਤੇਜ਼ਾਬ ਬਣਦਾ ਮੇਰੇ।
ਉਹ ਤੇ ਆ ਬਣਦਾ ਨਾ ਤੇਰੇ।
ਹਾਂ ਠੀਕ ਹੈ ਨਾ? ਚੱਲ ਵਧੀਆ ਕੀਤਾ ਤੁਸੀਂ ਮੇਰੇ ਤੇਜ਼ਾਬ ਦਾ ਹੱਲ ਕਰਤਾ ਹਨਾ।
ਨਾਲੇ ਇੱਕ ਕੰਮ ਹੋਰ ਆ,
ਹਾਂ
ਚੱਲ ਦੱਸਦਾ ਤੈਨੂੰ, ਕੋਈ ਨਹੀਂ, ਆ ਜਾ ਕਿਰਾ।
ਚੱਲ ਚੱਲ ਚੱਲ, ਦੱਸ ਦੇ। ਨਾਲੇ ਨਾ ਆਪਾਂ ਐਂ ਕਰਦੇ ਆ, ਇੱਕ ਸਕੰਜਵੀ ਪੀ ਲੈਂਦੇ ਆ, ਨਾਲੇ ਉੱਥੇ ਬੈਠ ਕੇ ਗੱਲਬਾਤ ਕਰ ਲਵਾਂਗੇ। ਠੀਕ ਹੈ ਨਾ?
ਠੀਕ ਹੈ, ਠੀਕ ਆ, ਆ ਜਾ।
ਪੀ ਲਾਂਗੇ।
ਹੋਰ ਹੋਰ ਸਕੰਜ ਵੀ ਪਿਆਉਣੇ ਸਾਨੂੰ ਬਾਪੂ ਤੈਨੂੰ।
ਮੈਂ ਤਾਂ 2 ਗਲਾਸ ਪੀਊਂਗਾ।
ਹੋਰ
ਠੀਕ ਹੈ ਨਾ?
ਕੀ ਹੋ ਗਿਆ, ਲੜ ਗਿਆ ਕੁਛ?
ਮੈਂ ਨਾ ਦੁਕਾਨ ਵਾਲੇ ਦੇ ਪੈਸੇ ਦੇ ਆਵਾਂ, ਆ ਕੇ ਗੱਲ ਕਰ ਲੈਣਾ ਮੈਂ।
ਉਹ ਗੱਲ ਤਾਂ ਸੁਣ ਲੈ ਬਾਪੂ, ਉਹ ਪੈਸਿਆਂ ਨੂੰ ਕੀ ਆ ਯਾਰ, ਲੈ ਮੈਂ ਤੇ ਤੂੰ ਪੈਸੇ, ਤੇਰੇ ਨਾਲ ਪੈਸੇ ਪਿਆਰੇ ਮੈਨੂੰ।
ਹਾਂ। ਉਹ ਗੱਲ ਪਤਾ ਕੀ ਹੈਗੀ, ਬਾਅਦ ਚ ਫਿਰ ਅਗਲਾ ਉਧਾਰ ਚੀਜ਼ ਦਿੰਦਾ ਨਹੀਂ।
ਹਾਂ, ਕਾਹਨੂੰ ਤੂੰ ਕੀ ਇੱਥੇ ਸਦਾ ਲਈ ਰਹਿਣਾਗਾ? ਨਾਲੇ ਰਿਸ਼ਤੇਦਾਰ ਆਏ ਇਹਨਾਂ ਨੂੰ ਮਿਲ ਲਾ।